ਕਦੀ ਪਹਿਲਾਂ ਸੁਣਿਆ ਸੀ ਵੀ ਕਿਸੇ ਔਰਤ ਦੇ ਕਿਸੇ ਗੋਡੇ ਦੁਖੇ, ਕਿਸੇ ਦੇ ਮੋਢੇ ਦੁਖੇ? ਕਦੀ ਸੁਣਿਆ ਸੀ? ਅੱਜ ਹਰ ਦੂਸਰੀ ਔਰਤ ਦੇ ਗੋਡੇ ਮੋਢੇ ਦੁਖਦੇ ਪਏ, ਸਾਰੇ ਜੋੜ ਦੁਖਦੇ ਪਏ ਆ।
ਹੂੰ, ਹੂੰ, ਹੂੰ,
ਹੁਣ ਸਾਨੂੰ ਡਾਕਟਰ ਸਲਾਹ ਦਿੰਦੇ ਨੇ ਕਿ ਦੁਬਾਰਾ ਸਰਬਲੋ ਦੇ ਭਾਂਡੇ ਲੈ ਕੇ ਆਓ, ਪਿੱਤਲ ਦੇ ਭਾਂਡੇ ਲੈ ਕੇ ਆਓ, ਤਾਂ ਅਸੀਂ ਹੁਣ ਲਿਆ ਵੀ ਰਹੇ ਹਾਂ, ਹਨਾ।
ਹੂੰ, ਹੂੰ,
ਹੁਣ ਸਾਨੂੰ ਡਾਕਟਰ ਕਹਿੰਦੇ ਨੇ, ਸਾਡੀ ਪਤਾ ਗੱਲ ਕੀ ਆ ਕਿ ਮੱਛੀ ਪੱਥਰਾਂ ਨੂੰ ਚੱਟ ਕੇ ਮੁੜਦੀ ਆ, ਆਪਣੇ ਆਪ ਨਹੀਂ ਮੁੜਦੀ।
ਜੀ,
ਜਿੰਨਾ ਚਿਰ ਉਹ ਗੱਲ ਦਾ ਅਸੀਂ ਸਿਰਾ ਨਹੀਂ ਦੇਖ ਲੈਂਦੇ, ਓਨਾ ਚਿਰ ਅਸੀਂ ਮੰਨਦੇ ਨਹੀਂ। ਇਹ ਗੱਲ ਵੈਸੇ ਨਾ ਪ੍ਰੂਫ ਵੀ ਹੋ ਚੁੱਕੀ ਆ ਕਿ ਕੁੱਕਰਾਂ ਦੇ ਵਿੱਚ ਬਣਨ ਵਾਲਾ ਖਾਣਾ ਸਭ ਤੋਂ ਵੱਧ ਨੁਕਸਾਨਦੇਹ ਆ, ਤੇ ਪਰ ਅਸੀਂ ਬਣਾ ਕੁੱਕਰਾਂ 'ਚ ਹੀ ਰਹੇ ਆ, ਖਾ ਕੁੱਕਰਾਂ 'ਚ ਹੀ ਰਹੇ ਆ। ਉਹਦਾ ਕਾਰਨ ਇੱਕ ਇਹ ਵੀ ਆ ਕਿ ਔਰਤਾਂ ਕਹਿ ਦਿੰਦੀਆਂ ਕਿ ਬਹੁਤ ਘੱਟ ਸਮੇਂ ਦੇ ਵਿੱਚ ਕੁੱਕਰ 'ਚ ਖਾਣਾ ਪੱਕ ਜਾਂਦਾ। ਹੁਣ ਕੌਣ 4 ਘੰਟੇ ਜੀ ਚੁੱਲ੍ਹੇ ਮੂਹਰੇ ਬੈਠਾ ਰਵੇ, ਉਹਨੂੰ ਹੌਲੀ ਹੌਲੀ ਪਕਾਉਂਦਾ ਰਵੇ। ਅਗਲੇ ਕਹਿੰਦੇ 15 ਮਿੰਟਾਂ 'ਚ ਕੁੱਕਰ 'ਚ ਬਣ ਕੇ ਚੀਜ਼ ਬਣ ਕੇ ਤਿਆਰ ਹੋ ਜਾਂਦੀ ਹੈ, ਖਾ ਪੀ ਵੀ ਉਦੋਂ ਤੱਕ ਲਈਦਾ। ਪਰ ਇਹ ਬਣ ਬੇਸ਼ੱਕ ਜਾਂਦਾ ਆ, ਪਰ ਸਭ ਤੋਂ ਵੱਧ ਨੁਕਸਾਨ ਵਾਲੀ ਚੀਜ਼ ਜਿਹੜੀ ਕੁੱਕਰ 'ਚ ਬਣੀ ਹੋਈ ਸਬਜ਼ੀ, ਦਾਲ, ਰੋਟੀ ਜੋ ਵੀ ਤੁਸੀਂ ਬਣਾਉਂਦੇ ਨਾ ਕੁੱਕਰ ਵਿੱਚ, ਉਹ ਸਭ ਤੋਂ ਵੱਧ ਨੁਕਸਾਨ ਹੈ, ਪਰ ਅਸੀਂ ਬਣਾ ਰਹੇ ਹਾਂ।
ਹੂੰ,
ਸਵਾਦ ਚੰਗਾ ਹੋਵੇ ਨਾ ਹੋਵੇ, ਦੇਖਣ ਨੂੰ ਚੰਗੀ ਲੱਗੇ ਭਾਵੇਂ ਨਾ ਲੱਗੇ, ਪਰ ਜੇਕਰ ਤੁਹਾਨੂੰ ਸਰੀਰਕ ਤੌਰ ਤੇ ਉਹ ਤੁਹਾਨੂੰ ਤਾਕਤ ਦਿੰਦੀ ਆ, ਮਾਨਸਿਕ ਤੌਰ ਤੇ ਤਾਕਤ ਦਿੰਦੀ, ਤਾਂ ਬਣਾਉਣ 'ਚ ਹਰਜ ਕੀ ਆ?
ਹੂੰ,
ਪਰ ਅਸੀਂ ਇਹ ਚੀਜ਼ ਨੂੰ ਸਮਝਦੇ ਨਹੀਂ, ਅਸੀਂ ਕਹਿੰਦੇ ਦੇਖਣ ਨੂੰ ਚੰਗੀ ਲੱਗਦੀ। ਚਲੋ ਠੀਕ ਹੈ, ਇਹ ਵੀ ਗੱਲ ਕਹਿੰਦੇ ਜਿਹਨੂੰ ਅੱਖ ਨੇ ਨਹੀਂ ਖਾਧਾ ਤਾਂ ਉਹਨੇ ਮੂੰਹ ਨੇ ਕੀ ਖਾਣਾ, ਗੱਲ ਇਹ ਵੀ ਠੀਕ ਆ, ਪਰ ਫਿਰ ਵੀ ਜੇ ਉਹਦਾ ਅਗਰ ਫਾਇਦੇ ਨਾਲੋਂ ਨੁਕਸਾਨ ਜ਼ਿਆਦਾ ਆ ਤਾਂ ਫਿਰ ਕਿਉਂ ਬਣਾਉਣੀ? ਸਵਾਗਤ Live Punjabi TV ਦੇ ਪ੍ਰੋਗਰਾਮ ਕੁੜੀਆਂ ਚਿੜੀਆਂ ਦੇ ਵਿੱਚ ਬਹੁਤ-ਬਹੁਤ ਸਵਾਗਤ, ਤੇ ਮੈਂ ਹਾਂ ਜਸਬੀਰ ਕੌਰ ਜੱਸੀ। ਅਸੀਂ ਸਾਰੇ ਆਮ ਤੌਰ ਤੇ ਹੀ ਸਰੀਰਕ ਸਿਹਤ ਤੇ ਮਾਨਸਿਕ ਸਿਹਤ ਦੀ ਗੱਲ ਕਰਦੇ ਹਾਂ, ਪਰ ਕਦੀ ਵੀ ਅਸੀਂ ਸਰੀਰਕ ਤੇ ਮਾਨਸਿਕ ਸਿਹਤ ਦੇ ਤਾਲਮੇਲ ਦੀ ਗੱਲ ਨਹੀਂ ਕਰਦੇ। ਤੇ ਜਦੋਂ ਵੀ ਅਸੀਂ ਸਰੀਰਕ ਤੇ ਮਾਨਸਿਕ ਸਿਹਤ ਦੇ ਤਾਲਮੇਲ ਦੀ ਗੱਲ ਕਰਾਂਗੇ ਤਾਂ ਉਦੋਂ ਹਰ ਹਾਲਤ ਗੱਲ ਆਏਗੀ ਸਾਡੇ ਖਾਣੇ ਦੀ, ਸਾਡੀ ਰਸੋਈ ਦੀ। ਅਸੀਂ ਬਹੁਤ ਸਾਰੇ ਐਸੇ ਛੋਟੇ-ਛੋਟੇ ਬਦਲਾਵ ਕਰਕੇ ਆਪਣੀ ਸਰੀਰਕ ਤੇ ਮਾਨਸਿਕ ਸਿਹਤ ਦੋਨਾਂ ਨੂੰ ਹੀ ਬਹੁਤ ਵਧੀਆ ਬਣਾ ਸਕਦੇ ਹਾਂ। ਔਰ ਇਸ ਵਿਸ਼ੇ ਤੇ ਮੇਰੇ ਨਾਲ ਗੱਲਬਾਤ ਕਰੇਗੀ ਮੇਰੀ ਦੋਸਤ ਹਿਨਾ ਕਨੌਜੀਆ। ਹਿਨਾ ਜੀ, ਜੀ ਆਇਆਂ ਨੂੰ।
ਤੁਹਾਡਾ ਵੀ ਜੀ ਆਇਆਂ ਨੂੰ ਜਸਬੀਰ, ਸਾਡੇ ਦਰਸ਼ਕਾਂ ਦਾ ਵੀ ਜੀ ਆਇਆਂ ਨੂੰ।
ਜੀ। ਅੱਛਾ ਹਿਨਾ, ਪਹਿਲਾਂ ਤਾਂ ਮੈਨੂੰ ਦੱਸੋ ਘਰੇ ਖਾਣਾ ਬਣਾਉਂਦੇ ਹੋ?
ਬਿਲਕੁਲ, ਕਦੇ-ਕਦੇ।
ਕਦੇ ਕਦੇ ਜਦੋਂ ਟਾਈਮ ਮਿਲਦਾ।
ਜੀ, ਜੀ ਬਿਲਕੁਲ, ਜਦੋਂ ਸਮਾਂ ਲੱਗ ਜਾਵੇ।
ਚਲੋ ਵੈਸੇ ਹਾਂ, ਵੈਸੇ ਤਾਂ ਕਹਿੰਦੇ ਹੁੰਦੇ ਕਿ ਕੰਮ ਕਾਜ ਕੋਈ ਜੈਂਡਰ ਦਾ ਰੋਲ ਨਹੀਂ ਹੈਗੇ, ਹੈ ਨਾ, ਚਾਹੇ ਖਾਸ ਤੌਰ ਤੇ ਰਸੋਈ, ਪਰ ਫਿਰ ਵੀ ਕੁੜੀਆਂ ਦੇ ਹਿੱਸੇ ਤਾਂ ਰਸੋਈ ਆਉਂਦੀ ਆ ਹਰ ਹਾਲਤ ਹੀ, ਹੈ ਨਾ।
ਹੂੰ, ਜੀ, ਆਉਂਦੀ ਆਉਂਦੀ ਆ, ਬਿਲਕੁਲ।
ਮੁੰਡੇ ਤੇ ਕਦੀ ਡਿਨਾਈ ਕਰ ਸਕਦੇ ਆ, ਕਹਿ ਸਕਦੇ ਆ ਕਿ ਅਸੀਂ ਨਹੀਂ ਬਣਾਉਣਾ।
ਮੁੰਡੇ ਸ਼ੌਂਕ ਵਾਸਤੇ ਬਣਾਉਂਦੇ ਆ।
ਹਾਂ, ਮਤਲਬ ਉਹਨਾਂ ਕੋਲ ਹੈ ਨਾ ਇਹ ਰੋਲ ਹੈਗਾ ਵੀ ਅਸੀਂ ਨਹੀਂ ਬਣਾਉਣਾ, ਕਹਿ ਸਕਦੇ, ਪਰ ਆਪਾਂ ਨਹੀਂ ਨਾ ਕਹਿ ਸਕਦੇ, ਹੈ ਨਾ।
ਹੂੰ। ਜੀ ਬਿਲਕੁਲ, ਅਸੀਂ ਨਹੀਂ ਕਹਿ ਸਕਦੇ, ਸਾਨੂੰ ਤਾਂ ਪੇਕੇ ਘਰ ਵੀ ਬਣਾਉਣੀ ਪੈਣੀ ਆ, ਸਾਨੂੰ ਸਹੁਰੇ ਘਰ ਜਾ ਕੇ ਵੀ ਬਣਾਉਣੀ ਪੈਣੀ ਆ।
ਹੂੰ। ਹਾਂ, ਮੈਂ ਕਹਿੰਦੀ ਬਣਾਉਣੀ ਪੈਣੀ ਨਹੀਂ, ਬਣਾਉਣੀ ਚਾਹੀਦੀ ਆ, ਹੈ ਨਾ, ਕਿਉਂਕਿ ਇਹ ਸਾਡਾ ਮੇਨ ਕੰਮ ਆ, ਕਹਿ ਲਓ ਕਿ ਭਾਵੇਂ ਹੁਣ ਅਸੀਂ ਇਹਨੂੰ ਸੈਕੰਡਰੀ ਕਰ ਲਿਆ, ਪਰ ਕੁੜੀਆਂ ਦਾ ਹੈ ਆ, ਮਤਲਬ ਰਸੋਈ ਦਾ ਲੈਣ ਦੇਣਾ ਹਮੇਸ਼ਾ ਔਰਤ ਜਾਤ ਨਾਲ ਹੀ ਰਿਹਾ ਹੈ, ਨਾ।
ਚਾਹੀਦੀ ਹੈ, ਬਿਲਕੁਲ। ਹੂੰ, ਹੂੰ, ਹੂੰ,
ਕੋਈ ਵਕਤ ਹੁੰਦਾ ਸੀ ਸਾਡੀਆਂ ਦਾਦੀਆਂ, ਸਾਡੀਆਂ ਨਾਨੀਆਂ, ਮਤਲਬ ਜਿਹੜੇ ਤਰੀਕੇ ਉਹ ਖਾਣਾ ਬਣਾਉਂਦੀਆਂ ਸੀ ਨਾ, ਤੇ ਮਤਲਬ ਚਾਹੇ ਅਸੀਂ ਉਸ ਵਕਤ ਦਾ ਨਾ ਖਾਧਾ ਹੋਵੇ, ਪਰ ਜਿਸ ਹਿਸਾਬ ਨਾਲ ਉਹ ਦੱਸਦੀਆਂ ਨੇ, ਲੱਗਦਾ ਕਿ ਬੜਾ ਸਵਾਦ ਹੋਏਗਾ, ਬੜਾ ਟੇਸਟੀ ਹੋਏਗਾ ਨਾ। ਤੇ ਹੁਣ ਵਾਲੇ ਜਿਹੜੇ ਬਰਤਨਾਂ ਵਿੱਚ ਜਿਹੜੇ ਤਰੀਕੇ ਅਸੀਂ ਬਣਾਉਂਦੇ ਆ, ਤੇ ਮੈਨੂੰ ਲੱਗਦਾ ਉਹੋ ਜਿਹਾ ਸਵਾਦ ਨਹੀਂ ਆ। ਚਲੋ ਸਵਾਦ ਦੀ ਗੱਲ ਅਗਰ ਭਾਵੇਂ ਕਰੀਏ ਭਾਵੇਂ ਨਾ ਕਰੀਏ, ਪਰ ਉਹਦਾ ਜੋ ਰਿਜ਼ਲਟ ਆਉਂਦਾ ਹੈ ਖਾ ਕੇ, ਜੋ ਸਾਡੇ ਡਾਈਜੈਸਟ ਸਿਸਟਮ ਤੇ ਪ੍ਰਭਾਵ ਪੈਂਦਾ, ਮੈਨੂੰ ਲੱਗਦਾ ਉਹ ਬਹੁਤ ਜ਼ਰੂਰੀ ਹੈ।
ਬਿਲਕੁਲ ਜਸਬੀਰ, ਕੀ ਹੁੰਦਾ ਹੈ ਕਿ ਜਦੋਂ ਪੁਰਾਣੇ ਸਮੇਂ ਦੇ ਵਿੱਚ ਬੀਬੀਆਂ ਬਣਾਉਂਦੀਆਂ ਸੀਗੀਆਂ ਖਾਣਾ, ਉਸ ਖਾਣੇ ਦੇ ਵਿੱਚ ਤੇ ਅੱਜ ਦੇ ਖਾਣੇ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ।
ਹੂੰ। ਹੂੰ, ਬਿਲਕੁਲ।
ਇੱਕ ਤਾਂ ਅਸੀਂ ਉਸ ਤਰੀਕੇ ਰਸੋਈ ਘਰ ਦੇ ਵਿੱਚ ਵੜਦੇ ਨਹੀਂ ਆ, ਰਸੋਈ ਘਰ ਦੇ ਵਿੱਚ ਅਸੀਂ ਉਸ ਤਰੀਕੇ ਖਾਣਾ ਨਹੀਂ ਬਣਾਉਂਦੇ, ਤੇ ਦੂਜੀ ਗੱਲ ਹੈ ਕਿ ਜਿਵੇਂ ਜਿਵੇਂ ਸਮਾਂ ਬਦਲਿਆ, ਜਿਵੇਂ ਤੁਸੀਂ ਕਿਹਾ ਕਿ ਔਰਤਾਂ, ਕੁੜੀਆਂ, ਬੀਬੀਆਂ ਸਾਰੀਆਂ ਰਸੋਈ ਘਰ ਤੋਂ ਦੂਰ ਹੁੰਦੀਆਂ ਜਾ ਰਹੀਆਂ ਨੇ।
ਹੂੰ। ਹੂੰ। ਜੀ।
ਹੁਣ ਹਾਲ ਹੀ ਦੇ ਵਿੱਚ ਆਪਾਂ ਦੇਖੀਏ ਤਾਂ ਹਰ ਕਿਸੇ ਨੇ ਕੁੱਕ ਰੱਖੇ ਹੋਏ ਨੇ। ਚਲੋ ਜੇਕਰ ਘਰਾਂ ਦੇ ਵਿੱਚ ਅਸੀਂ ਰੋਟੀ ਬਣਾ ਵੀ ਲਈਏ, ਪਰ ਉਹ ਰੋਟੀ ਖਾ ਕੇ ਵੀ ਅਸੀਂ ਬਿਮਾਰ ਹੋ ਜਾਂਦੇ ਹਾਂ।
ਹੂੰ। ਹੂੰ।
ਕਿਉਂ? ਕਿਉਂਕਿ ਅਸੀਂ ਉਸ ਤਰੀਕੇ ਕੁਝ ਵੀ ਨਹੀਂ ਬਣਾ ਰਹੇ ਜਿਸ ਤਰੀਕੇ ਸਾਡੇ ਵੱਡੇ ਬਜ਼ੁਰਗ ਬਣਾਇਆ ਕਰਦੇ ਸੀ।
ਹੂੰ। ਹੂੰ।
ਇੱਕ ਤਾਂ ਪਿੱਤਲ ਦੇ ਭਾਂਡੇ ਹੁੰਦੇ ਸੀ, ਪਿੱਤਲ ਦੇ ਭਾਂਡਿਆਂ ਦੇ ਵਿੱਚ ਅਸੀਂ ਖਾਣਾ, ਇੱਕ ਤਾਂ ਉੱਦਾਂ ਹੀ ਸਿਹਤਮੰਦ ਰਹਿਣਾ ਤੇ ਦੂਜਾ ਮਿਲਾਵਟ ਨਹੀਂ ਸੀ ਹੁੰਦੀ।
ਹੂੰ। ਹੂੰ। ਜੀ ਬਿਲਕੁਲ। ਅੱਛਾ ਇਹ ਨਾ ਤੁਸੀਂ ਗੱਲ ਕੀਤੀ ਨਾ ਪਿੱਤਲ ਦੇ ਭਾਂਡਿਆਂ ਦੀ, ਹੈ ਨਾ, ਵੈਸੇ ਹੁਣ ਇਹ ਦੌਰ ਉਹ ਆ ਗਿਆ ਆ ਕਿ ਬਾਜ਼ਾਰਾਂ ਵਿੱਚ ਜਾਈਏ ਤਾਂ ਪਿੱਤਲ ਦੁਬਾਰਾ ਫਿਰ ਖਰੀਦਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ।
ਮਹਿੰਗਾ ਵੀ, ਬਿਲਕੁਲ।
ਮਹਿੰਗਾ ਤਾਂ ਹੋਇਆ ਹੈਗਾ ਹੀ ਆ। ਕੋਈ ਵਕਤ ਸੀ ਨਾ ਸਾਡੇ ਘਰਾਂ ਦੀਆਂ, ਵੈਸੇ ਹੁਣ ਰਸੋਈਆਂ ਦਾ ਰਿਵਾਜ ਤਾਂ ਹੁਣ ਆ ਗਿਆ, ਅਸੀਂ ਕਿਚਨ ਕਹਿਣ ਲੱਗ ਗਏ ਹਾਂ, ਤਾਂ ਹੀ ਉਹ ਕਿਚਨ ਵਿੱਚ ਕਿਚ ਕਿਚ ਹੋਣ ਲੱਗ ਗਈ ਹੈ ਨਾ।
ਜੀ।
ਰਸੋਈ ਸੀ ਤਾਂ ਰਸ ਸੀ, ਕਿਚਨ ਹੈ ਤਾਂ ਹੁਣ ਕੁਝ ਹੋਰ ਹੀ ਹੋ ਰਿਹਾ ਹੈ ਨਾ।
ਹੂੰ। ਬਿਲਕੁਲ, ਬਿਲਕੁਲ।
ਕੋਈ ਸਮਾਂ ਹੁੰਦਾ ਸੀ ਘਰ ਵਿੱਚ ਕੋਈ ਵੱਡਾ ਸਾਰਾ ਕਮਰਾ ਹੁੰਦਾ, ਉੱਥੇ ਹੀ ਜੀ ਰਹਿੰਦੇ ਸੀ, ਉੱਥੇ ਹੀ ਖਾਣਾ ਪੱਕਦਾ ਸੀ, ਸਭ ਕੁਝ ਉੱਥੇ ਹੀ ਹੁੰਦਾ ਸੀਗਾ ਨਾ।
ਪਿੰਡਾਂ ਵਾਲੇ ਘਰ ਤੁਸੀਂ ਦੇਖੇ ਹੋਣੇ ਆ, ਪਿੰਡਾਂ ਦੇ ਵਿੱਚ ਨਾ ਬਾਹਰ ਚੁੱਲ੍ਹਾ ਹੁੰਦਾ ਸੀਗਾ, ਹਨਾ?
ਹਾਂ, ਚੁੱਲ੍ਹਾ ਚੌਂਕਾ।
ਓਪਨ ਕਿਚਨ ਉਹਨੂੰ ਕਹਿ ਸਕਦੇ ਹਾਂ ਆਪਾਂ, ਹਨਾ, ਕਿ ਚੁੱਲ੍ਹਾ ਲੱਗਿਆ ਹੁੰਦਾ ਸੀਗਾ ਤੇ ਉਹ ਕੀ ਕਹਿ ਸਕਦੇ ਹਾਂ ਕਿ ਭਾਂਡੇ ਜਿਹੜੇ ਸੀ ਪਿੱਤਲ ਦੇ ਉਹ ਸਜਾਏ ਹੁੰਦੇ ਸੀਗੇ ਤੇ ਬਹੁਤ ਸੋਹਣਾ ਵੀ ਲੱਗਦਾ ਸੀ।
ਹਾਂਜੀ, ਹਾਂਜੀ, ਹਾਂ, ਹਾਂ। ਹੂੰ। ਜੀ, ਜੀ।
ਤੇ ਉੱਥੇ ਬਹਿ ਕੇ ਮੈਨੂੰ ਅੱਜ ਵੀ ਚੇਤੇ ਆ ਕਿ ਸਾਡਾ ਜਿਹੜਾ ਪਿੰਡ ਵਾਲਾ ਘਰ ਸੀਗਾ, ਉੱਥੇ ਮੰਮੀ ਨੇ ਨਾ ਚੁੱਲ੍ਹੇ ਦੇ ਉੱਤੇ ਰੋਟੀਆਂ ਲਾਉਣੀਆਂ, ਸਬਜ਼ੀ ਤਾਂ ਚਲੋ ਪਹਿਲਾਂ ਹੀ ਬਣ ਜਾਂਦੀ ਹੁੰਦੀ ਸੀ, ਤੇ ਅਸੀਂ ਨਾ ਜਦੋਂ ਤੱਕ ਮੰਮੀ ਨੇ ਉਹ ਰੋਟੀਆਂ ਤਿਆਰ ਕਰਨੀਆਂ, ਉਦੋਂ ਤੱਕ ਅਸੀਂ ਕੋਲ ਬਹਿ ਕੇ ਗੱਲਾਂ ਮਾਰੀ ਜਾਣੀਆਂ ਤੇ ਉੱਥੇ ਹੀ ਸਾਰਿਆਂ ਨੇ ਬਹਿ ਕੇ ਲਾਈਨ ਨਾ ਉਸ ਰੋਟੀ ਖਾ ਲੈਣੀ।
ਹੂੰ। ਹੂੰ। ਜੀ, ਜੀ। ਹੂੰ। ਮੈਂ ਕਹਿੰਦੀ ਇਹ ਇਕੱਲਾ ਤੁਹਾਡੇ ਨਹੀਂ, ਇਹ ਮਤਲਬ ਰੀਤੀ ਰਿਵਾਜ ਹੀ ਇੱਦਾਂ ਸੀਗਾ, ਮਤਲਬ ਘਰ ਦੇ ਸਾਰੇ ਜੀ, ਮੈਂ ਕਹਿੰਦੀ ਹੇਠਾਂ ਭਾਵੇਂ ਇਹ ਕੱਲ ਕੋਈ ਚਟਾਈ ਵਾਂਗੂ ਵਿਛਾ ਕੇ, ਚਾਹੇ ਕੋਈ ਫੱਟੀ ਤੇ ਬੈਠੇ, ਇੱਦਾਂ ਹੀ ਖਾਂਦੇ ਸੀ।
ਹੂੰ। ਜੀ। ਥੱਲੇ ਬਹਿ ਕੇ ਖਾਂਦੇ ਹੁੰਦੇ ਸੀ। ਹੁਣ ਤਾਂ ਡਾਈਨਿੰਗ ਟੇਬਲਾਂ ਆ ਗਈਆਂ ਨੇ।
ਔਰ ਬਿਲਕੁਲ ਹਿਨਾ ਜੀ, ਬਿਮਾਰੀਆਂ ਵੀ ਇਸੇ ਕਰਕੇ ਹੀ ਨੇ, ਹਨਾ।
ਹੂੰ।
ਕਹਿੰਦੇ ਅਗਰ ਹੇਠਾਂ ਬਹਿ ਕੇ ਖਾਣਾ ਖਾਣ ਲਈ ਕਿਹਾ ਜਾਂਦਾ, ਉਹਦਾ ਵੀ ਇੱਕ ਕਾਰਨ ਹੈ, ਚਾਹੇ ਉਹ ਸਾਇੰਟੀਫਿਕ ਕਾਰਨ ਵੀ ਹੋ ਸਕਦਾ ਤੇ ਸਧਾਰਨ ਤੌਰ ਤੇ ਵੀ ਬਜ਼ੁਰਗ ਜਿਹੜੀ ਵੀ ਚੀਜ਼ ਵਰਤਦੇ ਸੀ, ਉਹ ਤਾਂ ਬਹੁਤ ਵੱਡਾ ਕਾਰਨ ਹੋਇਆ ਕਰਦਾ ਸੀ।
ਹੂੰ। ਹੂੰ।
ਅਸੀਂ ਉਹਨਾਂ ਸਾਰੀਆਂ ਚੀਜ਼ਾਂ ਤੋਂ ਅਲੱਗ ਹੋਏ ਹਾਂ ਤੇ ਨੁਕਸ ਵੀ ਤਾਂ ਹੀ ਆ। ਕਦੀ ਪਹਿਲਾਂ ਸੁਣਿਆ ਸੀ ਵੀ ਕਿਸੇ ਔਰਤ ਦੇ ਕਿਸੇ ਗੋਡੇ ਦੁਖੇ, ਕਿਸੇ ਦੇ ਮੋਢੇ ਦੁਖੇ? ਕਦੀ ਸੁਣਿਆ ਸੀ? ਅੱਜ ਹਰ ਦੂਸਰੀ ਔਰਤ ਦੇ ਗੋਡੇ ਮੋਢੇ ਦੁਖਦੇ ਪਏ, ਸਾਰੇ ਜੋੜ ਦੁਖਦੇ ਪਏ ਆ।
ਹੂੰ। ਹੂੰ। ਹੂੰ।
ਇਹਦੇ ਬਹੁਤ ਸਾਰਾ ਕਾਰਨ ਇਹ ਵੀ ਆ, ਅਸੀਂ ਆਪਣੇ ਘਰਾਂ ਦੀਆਂ ਰਸੋਈਆਂ ਨੂੰ ਨਾ ਵਿਦੇਸ਼ਾਂ ਵਰਗਾ ਬਣਾ ਲਿਆ। ਕਿੱਥੋਂ ਪਹਿਲਾਂ ਕਿੰਨੇ ਸਾਰੇ ਕੰਮ ਸੀਗੇ, ਕਹ ਲਓ ਕਿ ਆਟਾ ਵੀ ਪੀਸਦੀਆਂ ਸੀ ਉਹ ਚੱਕੀ ਵਿੱਚ। ਹੁਣ ਚਲੋ ਸੁਣਨ ਵਾਲੇ ਇਹ ਨਾ ਕਹਿਣ ਵੀ ਹੁਣ ਅਸੀਂ ਉਹ ਥੋੜੀ ਚੱਕੀਆਂ ਲਿਆ ਸਕਦੇ ਹਾਂ ਨਾ।
ਖੁਦ।
ਚਲੋ ਵਕਤ ਦੀ ਗੱਲ ਹੈ, ਸਮੇਂ ਨਾਲ ਬਹੁਤ ਕੁਝ ਬਦਲ ਵੀ ਜਾਂਦਾ, ਪਰ ਫਿਰ ਵੀ ਸਾਡੀ ਆਬੋ ਹਵਾ, ਸਾਡਾ ਵਾਤਾਵਰਨ ਉਹਨਾਂ ਨਾਲੋਂ ਬਹੁਤ ਵੱਖਰਾ ਹੈ। ਅਸੀਂ ਵਿਦੇਸ਼ਾਂ ਵਿੱਚ ਕਮਾਉਣ ਗਏ ਸੀ, ਅਸੀਂ ਉੱਥੋਂ ਦਾ ਚਲੋ ਕਮਾਈ ਕਰਕੇ ਤੇ ਲੈ ਕੇ ਆਈਆਂ, ਪਰ ਅਸੀਂ ਉੱਥੋਂ ਦਾ ਹੋਰ ਵੀ ਬਹੁਤ ਸਾਰਾ ਇਹੋ ਜਿਹਾ ਚੀਜ਼ਾਂ ਅਸੀਂ ਗ੍ਰੈਬ ਕਰ ਲਈਆਂ ਜਿਹੜੀਆਂ ਕਿ ਸਾਨੂੰ ਸਾਡੀ ਸਿਹਤ ਅਨੁਸਾਰ, ਸਾਡੇ ਵਾਤਾਵਰਨ ਅਨੁਸਾਰ, ਸਾਡੇ ਰਹਿਣ ਸਹਿਣ ਦੇ ਅਨੁਸਾਰ ਸੂਟ ਨਹੀਂ ਕਰਦਾ, ਪਰ ਅਸੀਂ ਤਾਂ ਵੀ ਉੱਦਾਂ ਕੀਤਾ ਆ।
ਹੂੰ
ਹੁਣ ਦੇਖੋ, ਅਗਰ ਮਾਨਸੂਨ ਵਾਤਾਵਰਨ ਫਰਕ ਹੈ ਤਾਂ ਸਧਾਰਨ ਜੀ ਗੱਲ ਹੈ ਇਹ ਕਿ ਸਾਡਾ ਖਾਣ ਪੀਣ ਵੀ ਫਰਕ ਹੋਏਗਾ, ਹਨਾ।
ਹੂੰ ਹੂੰ
ਉਹ ਠੰਡੇ ਮੁਲਕ ਨੇ, ਸਾਡੀ ਜਿਹੜੀ ਧਰਤੀ ਵੈਸੇ ਗਰਮ ਸਰਦ ਬਹੁਤ ਵਧੀਆ ਆ, ਸਾਡਾ ਉਹੋ ਜਿਹਾ ਖਾਣਾ ਨਹੀਂ ਹੋ ਸਕਦਾ।
ਹੂੰ ਹੂੰ
ਕਿਸੇ ਟਾਈਮ ਔਰਤਾਂ ਨੇ ਕਹ ਲਓ ਸੈਲਫ ਦੇ ਉੱਪਰੋਂ ਹੱਥ ਚੱਕ ਕੋਈ ਭਾਂਡਾ ਚੱਕਣਾ, ਹੁਣ ਸਾਰਾ ਕੁਝ ਇੱਥੇ ਬਾਕਸਾਂ 'ਚ ਹੀ ਫਿੱਟ ਹੈ ਨਾ। ਨਾ ਕੋਈ ਸਰੀਰ ਦੀ ਵਰਜਿਸ਼ ਹੈ, ਆਟੋਮੈਟਿਕਲੀ ਰਸੋਈ ਵਿੱਚ ਕੰਮ ਕਰਦੇ ਆ ਵਰਜਿਸ਼ ਹੋਈ ਜਾਂਦੀ ਹੁੰਦੀ ਸੀ, ਹੁਣ ਉਹ ਸਭ ਕੁਝ ਖਤਮ ਹੈ।
ਹੂੰ
ਤੇ ਸੁਭਾਵਿਕ ਗੱਲ ਹੈ ਕਿ ਬਦਲਣਾ ਵੀ ਹੈ ਨਾ, ਬਿਮਾਰੀਆਂ ਵੀ ਉਹੋ ਜਿਹੀਆਂ ਹੀ ਆਉਣੀਆਂ। ਹੁਣ ਆਪਾਂ ਗੱਲ ਕਰਦੇ ਹਾਂ, ਆਪਾਂ ਕਰਦੇ ਸੀ ਨਾ ਬਰਤਨਾਂ ਦੀ ਵੀ, ਨਿੱਕੇ ਨਿੱਕੇ ਅਸੀਂ ਬਦਲਾਵ ਰਸੋਈ 'ਚ ਕਰੀਏ ਤੇ ਸਾਡੀ ਸਿਹਤ ਬਹੁਤ ਵਧੀਆ ਹੋ ਸਕਦੀ ਹੈ। ਹੁਣ ਦੇਖੋ, ਇੱਕ ਤਾਂ ਅਸੀਂ ਉਹ ਭਾਂਡੇ ਜਿਹੜੇ ਕਿ ਵਿਰਾਸਤੀ ਵੀ ਹੁੰਦੇ ਸੀ ਤੇ ਸਿਹਤ ਲਈ ਵੀ ਬਹੁਤ ਵਧੀਆ ਸੀ, ਅਸੀਂ ਉਹ ਸਾਰੇ ਘਰਾਂ 'ਚੋਂ ਚੱਕ ਕੇ ਬਾਹਰ ਮਾਰਤੇ।
ਹੂੰ
ਹੁਣ ਅਸੀਂ ਦੁੱਗਣੇ ਤਿੱਗਣੇ ਰੇਟ ਤੇ ਉਹਨਾਂ ਨੂੰ ਬਾਜ਼ਾਰਾਂ 'ਚੋਂ ਲੈ ਕੇ ਆ ਰਹੇ ਹਾਂ, ਅਗਲੇ ਬਾਜ਼ਾਰਾਂ 'ਚ ਇੰਨੇ ਮਹਿੰਗੇ ਰੇਟ ਤੇ ਵੇਚਦੇ ਵੀ ਆ।
ਜੀ।
ਹੁਣ ਸਾਨੂੰ ਡਾਕਟਰ ਸਲਾਹ ਦਿੰਦੇ ਨੇ ਕਿ ਦੁਬਾਰਾ ਸਰਬਲੋ ਦੇ ਭਾਂਡੇ ਲੈ ਕੇ ਆਓ, ਪਿੱਤਲ ਦੇ ਭਾਂਡੇ ਲੈ ਕੇ ਆਓ, ਤਾਂ ਅਸੀਂ ਹੁਣ ਲਿਆ ਵੀ ਰਹੇ ਹਾਂ, ਹਨਾ।
ਹੂੰ ਹੂੰ
ਹੁਣ ਸਾਨੂੰ ਡਾਕਟਰ ਕਹਿੰਦੇ ਨੇ, ਅਸੀਂ ਸਾਡੀ ਪਤਾ ਗੱਲ ਕੀ ਆ ਕਿ ਮੱਛੀ ਪੱਥਰਾਂ ਨੂੰ ਚੱਟ ਕੇ ਮੁੜਦੀ ਆ, ਆਪਣੇ ਆਪ ਨਹੀਂ ਮੁੜਦੀ।
ਜੀ।
ਜਿੰਨਾ ਚਿਰ ਉਹ ਗੱਲ ਦਾ ਅਸੀਂ ਸਿਰਾ ਨਹੀਂ ਦੇਖ ਲੈਂਦੇ, ਓਨਾ ਚਿਰ ਅਸੀਂ ਮੰਨਦੇ ਨਹੀਂ। ਪਹਿਲਾਂ ਕੋਈ ਵਕਤ ਹੁੰਦਾ ਸੀ ਕਿ ਕੋਈ ਖਾਣਾ ਜਿਹੜਾ ਕਿ ਬਹੁਤ ਘੱਟ ਅੱਗ ਤੇ ਪਕਾਇਆ ਜਾਣਾ, ਕੋਈ ਅੱਗ ਤੇਜ਼ ਤੇ ਬਣਾਇਆ ਜਾਣਾ, ਕੋਈ ਸਧਾਰਨ ਜਿਹੀ ਅੱਗ ਤੇ ਬਣਾਇਆ ਜਾਣਾ, ਪਰ ਹੁਣ ਅਸੀਂ ਸਾਰੇ ਦੇ ਸਾਰੇ ਖਾਣੇ ਅਸੀਂ ਤੇਜ਼ ਅੱਗ ਤੇ ਪਕਾਉਂਦੇ ਆ। ਫਿਰ ਪਕਾਉਂਦੇ ਕਾਹਦੇ ਵਿੱਚ ਆ? ਕੁੱਕਰਾਂ 'ਚ। ਇਹ ਗੱਲ ਵੈਸੇ ਨਾ ਪ੍ਰੂਫ ਵੀ ਹੋ ਚੁੱਕੀ ਆ ਕਿ ਕੁੱਕਰਾਂ ਦੇ ਵਿੱਚ ਬਣਨ ਵਾਲਾ ਖਾਣਾ ਸਭ ਤੋਂ ਵੱਧ ਨੁਕਸਾਨਦੇਹ ਆ, ਤੇ ਪਰ ਅਸੀਂ ਬਣਾ ਕੁੱਕਰਾਂ 'ਚ ਹੀ ਰਹੇ ਆ, ਖਾ ਕੁੱਕਰਾਂ 'ਚ ਹੀ ਰਹੇ ਆ। ਉਹਦਾ ਕਾਰਨ ਇੱਕ ਇਹ ਵੀ ਆ ਕਿ ਔਰਤਾਂ ਕਹਿ ਦਿੰਦੀਆਂ ਕਿ ਬਹੁਤ ਘੱਟ ਸਮੇਂ ਦੇ ਵਿੱਚ ਕੁੱਕਰ 'ਚ ਖਾਣਾ ਪੱਕ ਜਾਂਦਾ। ਹੁਣ ਕੌਣ 4 ਘੰਟੇ ਜੀ ਚੁੱਲ੍ਹੇ ਮੂਹਰੇ ਬੈਠਾ ਰਵੇ, ਉਹਨੂੰ ਹੌਲੀ ਹੌਲੀ ਪਕਾਉਂਦਾ ਰਵੇ। ਅਗਲੇ ਕਹਿੰਦੇ 15 ਮਿੰਟਾਂ 'ਚ ਕੁੱਕਰ 'ਚ ਬਣ ਕੇ ਚੀਜ਼ ਬਣ ਕੇ ਤਿਆਰ ਹੋ ਜਾਂਦੀ ਹੈ, ਖਾ ਪੀ ਵੀ ਉਦੋਂ ਤੱਕ ਲਈਦਾ। ਤਾਂ ਔਰਤਾਂ ਲਈ ਇਹ ਗੱਲ ਹੈਗੀ ਕਿ ਸਮਾਂ ਘੱਟ ਆ, ਪਰ ਇਹ ਬਣ ਬੇਸ਼ੱਕ ਜਾਂਦਾ ਆ, ਪਰ ਸਭ ਤੋਂ ਵੱਧ ਨੁਕਸਾਨ ਵਾਲੀ ਚੀਜ਼ ਜਿਹੜੀ ਕੁੱਕਰ 'ਚ ਬਣੀ ਹੋਈ ਸਬਜ਼ੀ, ਦਾਲ, ਰੋਟੀ ਜੋ ਵੀ ਤੁਸੀਂ ਬਣਾਉਂਦੇ ਨਾ ਕੁੱਕਰ ਵਿੱਚ, ਉਹ ਸਭ ਤੋਂ ਵੱਧ ਨੁਕਸਾਨ ਹੈ, ਪਰ ਅਸੀਂ ਬਣਾ ਰਹੇ ਹਾਂ।
ਹੂੰ ਕੋਈ ਸਮਾਂ ਹੁੰਦਾ ਸੀ ਜਸਬੀਰ, ਜਦੋਂ ਪੰਜਾਬ ਆਪਣੀ ਸਾਦੀ ਤੇ ਨਰੋਈ ਖੁਰਾਕ ਵਾਸਤੇ ਜਾਣਿਆ ਜਾਂਦਾ ਸੀ ਤੇ ਪੰਜਾਬ ਦੇ ਪਾਣੀਆਂ ਨੂੰ ਵੀ ਅੰਮ੍ਰਿਤ ਸਮਝਿਆ ਜਾਂਦਾ ਸੀ, ਪਰ ਅੱਜ ਤਾਂ ਪੰਜਾਬ ਦੇ ਵਿੱਚ ਜ਼ਹਿਰ ਵਿਕ ਰਿਹਾ ਹੈ।
ਹੂੰ ਜੀ। ਹੂੰ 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 ਅਸੀਂ
ਹਰੇਕ ਘਰ ਦੇ ਵਿੱਚ ਉਹ ਜ਼ਹਿਰ ਹੈ। ਲੈ ਕੇ ਕੌਣ ਗਿਆ? ਅਸੀਂ ਲੈ ਕੇ ਗਏ ਹਾਂ। ਹੁਣ ਇਸ ਜ਼ਹਿਰ ਨੂੰ ਖਤਮ ਕਿਸਨੇ ਕਰਨਾ ਹੈ? ਘਰਾਂ ਦੇ ਵਿੱਚੋਂ ਕੱਢਣਾ ਕਿਸਨੇ ਹੈ?
ਜੀ ਅਸੀਂ ਆਪ।
ਅਸੀਂ ਕੱਢਣਾ। ਹੁਣ ਤੁਸੀਂ ਗੱਲ ਕੀਤੀ ਭਾਂਡਿਆਂ ਦੀ, ਹਨਾ?
ਹੂੰ
ਅਸੀਂ ਦੁੱਗਣੇ ਤੁਗਣੇ ਰੇਟ ਦੇ ਉੱਤੋਂ ਬਾਜ਼ਾਰਾਂ ਦੇ ਵਿੱਚੋਂ ਜਾ ਕੇ ਭਾਂਡੇ ਲੈ ਲੈ ਕੇ ਆ ਰਹੇ ਹਾਂ।
ਜੀ।
ਅਸੀਂ ਸਟੀਲ ਦੇ ਭਾਂਡਿਆਂ ਦੇ ਵਿੱਚ ਖਾ ਰਹੇ ਹਾਂ, ਹਨਾ, ਅਸੀਂ ਬਣਾ ਵੀ ਉਹਨਾਂ ਭਾਂਡਿਆਂ ਦੇ ਵਿੱਚ ਰਹੇ ਹਾਂ।
ਹੂੰ ਹੂੰ
ਤੁਹਾਨੂੰ ਪਤਾ ਹੈ ਕਿ ਇਹ ਵੀ ਪ੍ਰੂਵ ਹੋ ਚੁੱਕਿਆ ਹੈ ਸਾਇੰਟੀਫਿਕਲੀ ਕਿ ਜਿਹੜੇ ਭਾਂਡਿਆਂ ਦੇ ਵਿੱਚ ਅਸੀਂ ਖਾਣਾ ਬਣਾ ਰਹੇ ਹਾਂ ਨਾ, ਜਿਵੇਂ ਤੁਸੀਂ ਕੁੱਕਰ ਦੀ ਗੱਲ ਕੀਤੀ, ਹੋਰ ਵੀ ਬਹੁਤ ਸਾਰੇ ਭਾਂਡੇ ਨੇ, ਉਹਨਾਂ ਦੇ ਵਿੱਚ ਅਸੀਂ ਬਣਾ ਰਹੇ ਹਾਂ, ਉਹ ਕੈਂਸਰ ਦਾ ਸਭ ਤੋਂ ਵੱਡਾ ਕਾਰਨ ਨੇ।
ਹੂੰ ਜੀ।
ਸਾਨੂੰ ਕੈਂਸਰ ਹੋ ਸਕਦਾ ਹੈ।
ਹੂੰ
ਹੁਣ ਬਹੁਤ ਸਾਰੇ ਲੋਕ ਇਹ ਵੀ ਕਹਿ ਦਿੰਦੇ ਨੇ ਕਿ ਕੱਚ ਦੇ ਭਾਂਡੇ ਜਿਹੜੇ ਨੇ ਨਾ, ਉਹ ਇਸਤੇਮਾਲ ਕਰਿਆ ਕਰੋ, ਪਰ ਹੁਣ ਕੱਚ ਦੇ ਭਾਂਡੇ ਨਿਆਣਿਆਂ ਵਾਲੇ ਘਰ ਦੇ ਵਿੱਚ, ਜਵਾਕਾਂ ਵਾਲੇ ਘਰ ਦੇ ਵਿੱਚ ਨਹੀਂ ਬਚ ਸਕਦੇ, ਤੁਹਾਨੂੰ ਵੀ ਪਤਾ ਹੈ, ਹਨਾ, ਉਹ ਟੁੱਟ ਜਾਂਦੇ ਨੇ।
ਹੂੰ ਹੂੰ ਬਿਲਕੁਲ ਜੀ।
ਪਰ ਦੂਜੇ ਪਾਸੇ ਇਹ ਗੱਲ ਵੀ ਸਾਇੰਟੀਫਿਕਲੀ ਪ੍ਰੂਵ ਹੋ ਚੁੱਕੀ ਹੈ ਕਿ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਲੋਕ ਭਾਂਡਿਆਂ ਦਾ ਇਸਤੇਮਾਲ ਕਰਦੇ ਸੀਗੇ, ਉਹ ਸਾਡੀ ਸਿਹਤ ਵਾਸਤੇ ਬਹੁਤ ਜ਼ਿਆਦਾ ਵਧੀਆ ਹੁੰਦੇ ਸੀਗੇ।
ਹੂੰ ਹੂੰ
ਹੁਣ ਅਸੀਂ ਆਪਣੀ ਸਾਦੀ ਨਰੋਈ ਖੁਰਾਕ ਜਿਹੜੀ ਹੈ ਉਹ ਬਦਲ ਲਈ ਹੈ।
ਹੂੰ ਬਿਲਕੁਲ। ਹੂੰ
ਸਮਾਂ ਬਦਲਿਆ, ਠੀਕ ਹੈ, ਸਮੇਂ ਦੇ ਨਾਲ ਨਾਲ ਚੱਲਣਾ ਪੈਂਦਾ, ਕਿਉਂਕਿ ਜੋ ਸਮੇਂ ਦੇ ਨਾਲ ਨਹੀਂ ਚੱਲਦਾ ਉਹ ਪਿੱਛੇ ਰਹਿ ਜਾਂਦਾ ਆ।
ਹੂੰ
ਪਰ ਇਹ ਵੀ ਨਹੀਂ ਨਾ ਕਿ ਤੁਸੀਂ ਆਪਣੀ ਸਿਹਤ ਦੇ ਨਾਲ ਖਿਲਵਾੜ ਕਰੋ, ਕਿਉਂਕਿ ਸਿਹਤ ਹੀ ਸਾਡਾ ਅਸਲੀ ਖਜ਼ਾਨਾ ਹੈ।
ਹੂੰ ਬਿਲਕੁਲ ਜੀ।
ਸਾਡੀ ਸਾਦੀ ਨਰੋਈ ਖੁਰਾਕ ਜਿਹੜੀ ਹੈ ਉਹ ਅਸੀਂ ਹੀ ਤੜਕੇ ਲਾ ਲਾ ਕੇ ਪਤਾ ਨਹੀਂ ਕੀ ਕਿਹੜੇ ਕਿਹੜੇ ਮਸਾਲਿਆਂ ਦਾ ਇਸਤੇਮਾਲ ਕਰ ਕਰਕੇ ਉਸ ਨੂੰ ਸਾਦੇ ਤੋਂ ਪਤਾ ਨਹੀਂ ਕੀ ਬਣਾ ਦਿੱਤਾ ਆ।
ਹੂੰ ਜੀ ਬਿਲਕੁਲ, ਇਹ ਗੱਲ ਬਿਲਕੁਲ ਠੀਕ ਹੈ ਨਾ ਕਿ ਵਕਤ ਦੇ ਨਾਲ ਚੱਲਣਾ ਪੈਂਦਾ, ਪਰ ਉਹ ਵੀ ਕਾਹਦਾ ਬਦਲਾਅ ਆ ਜਿਹੜਾ ਤੁਹਾਨੂੰ ਸਰੀਰਕ ਤੌਰ ਤੇ ਬਿਮਾਰ ਕਰੇ, ਤੁਹਾਨੂੰ ਮਾਨਸਿਕ ਤੌਰ ਤੇ ਬਿਮਾਰ ਕਰੇ।
ਜੀ।
ਕਿਸੇ ਟਾਈਮ ਨਾ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਸਰਬਲੋਹ ਦੇ ਭਾਂਡੇ ਜਿਹੜੇ ਸਭ ਤੋਂ ਵਧੀਆ ਮੰਨੇ ਜਾਂਦੇ ਸੀ ਖਾਣਾ ਬਣਾਉਣ ਲਈ, ਖਾਸ ਤੌਰ ਤੇ ਤਰੀ ਵਾਲੀਆਂ ਜਿਨ੍ਹਾਂ ਨੂੰ ਆਪਾਂ ਚੀਜ਼ਾਂ ਕਹਿੰਦੇ ਨਾ, ਦਾਲ ਬਣਾਉਣ ਵਾਸਤੇ ਨਾ। ਜੇਕਰ ਅੱਜ ਕੋਈ ਕਿਸੇ ਨੂੰ ਕਹਿ ਦੇਵੇ ਨਾ ਕਿ ਸਰਬਲੋਹ ਦੇ ਭਾਂਡੇ ਵਿੱਚ ਦਾਲ ਬਣਾਓ, ਤਾਂ ਬੀਬੀਆਂ ਪਤਾ ਕੀ ਕਹਿੰਦੀਆਂ? ਕਾਲੀ ਬਣਦੀ ਹੈ, ਦੇਖਣ ਨੂੰ ਨਹੀਂ ਚੰਗੀ ਲੱਗਦੀ। ਔਰ ਹੋ ਸਕਦਾ ਚੰਗੀ ਨਾ ਵੀ ਲੱਗਦੀ ਹੋਵੇ, ਪਰ ਜੇਕਰ ਉਹ ਚੀਜ਼ ਤੁਹਾਡੀ ਉਹ ਵਾਲੀ ਦਾਲ ਜਿਹੜੀ ਸਰਬਲੋਹ ਦੇ ਭਾਂਡੇ ਵਿੱਚ ਬਣੀ ਆ, ਅਗਰ ਉਹਦਾ ਸਵਾਦ ਚੰਗਾ ਹੋਵੇ ਨਾ ਹੋਵੇ, ਦੇਖਣ ਨੂੰ ਚੰਗੀ ਲੱਗੇ ਭਾਵੇਂ ਨਾ ਲੱਗੇ, ਪਰ ਜੇਕਰ ਤੁਹਾਨੂੰ ਸਰੀਰਕ ਤੌਰ ਤੇ ਉਹ ਤੁਹਾਨੂੰ ਤਾਕਤ ਦਿੰਦੀ ਆ, ਮਾਨਸਿਕ ਤੌਰ ਤੇ ਤਾਕਤ ਦਿੰਦੀ, ਤੇ ਬਣਾਉਣ 'ਚ ਹਰਜ ਕੀ ਆ, ਹਨਾ?
ਹੂੰ ਬਿਲਕੁਲ।
ਇਹ ਪਰ ਅਸੀਂ ਇਹ ਚੀਜ਼ ਨੂੰ ਸਮਝਦੇ ਨਹੀਂ, ਅਸੀਂ ਕਹਿੰਦੇ ਦੇਖਣ ਨੂੰ ਚੰਗੀ ਲੱਗਦੀ। ਚਲੋ ਠੀਕ ਹੈ, ਇਹ ਵੀ ਗੱਲ ਕਹਿੰਦੇ ਜਿਹਨੂੰ ਅੱਖ ਨੇ ਨਹੀਂ ਖਾਧਾ ਤਾਂ ਉਹਨੇ ਮੂੰਹ ਨੇ ਕੀ ਖਾਣਾ, ਗੱਲ ਇਹ ਵੀ ਠੀਕ ਆ, ਪਰ ਫਿਰ ਵੀ ਜੇ ਉਹਦਾ ਅਗਰ ਫਾਇਦੇ ਨਾਲੋਂ ਨੁਕਸਾਨ ਜ਼ਿਆਦਾ ਆ ਤੇ ਫਿਰ ਕਿਉਂ ਬਣਾਉਣੀ? ਪਰ ਅਸੀਂ ਭਾਵੇਂ ਗੱਲ ਕਰਦੇ, ਕਰਨਾ ਅਸੀਂ ਵੀ ਉਦਾਂ ਹੀ ਆ, ਹਨਾ, ਪਰ ਇਹ ਗੱਲ ਮਾੜੀ ਆ।
ਹੂੰ। ਅਸੀਂ ਉੱਦਾਂ ਹੀ ਕਰਨਾ ਆ। ਹੂੰ
ਹੁਣ ਗੱਲ ਕਰ ਲਈ ਆਪਾਂ ਜੀ, ਕਹਿੰਦੇ ਕਿ ਘੜਿਆਂ ਵਿੱਚ ਪਾਣੀ ਪੀਓ, ਫਰਿੱਜਾਂ ਦਾ ਪਾਣੀ ਨਾ ਪੀਓ। ਵੈਸੇ ਡਾਕਟਰਾਂ ਦੇ ਕਹਿਣ ਤੋਂ ਬਿਨਾਂ ਅਸੀਂ ਮੰਨਦੇ ਨਹੀਂ, ਇਹ ਵੀ ਗੱਲ ਹੈਗੀ ਨਾ, ਕੋਈ ਵੈਸੇ ਕਿਸੇ ਨੂੰ ਸਲਾਹ ਦਿਓ ਕਿ ਹਾਂ ਜੀ ਜੀ ਬਿਲਕੁਲ, ਹਨਾ ਜੀ, ਡਾਕਟਰਾਂ ਨੇ ਕਹਿਤਾ ਜੀ ਘੜੇ 'ਚ ਪਾਣੀ ਰੱਖ ਕੇ ਤੁਸੀਂ ਉਹ ਪੀਓ, ਮੰਨ ਵੀ ਲਈ।
ਹੂੰ। ਜਦੋਂ ਤੱਕ 500 ਰੁਪਇਆ ਖਰਚ ਨਾ ਲਈਏ, ਉਦੋਂ ਤੱਕ ਮੰਨਣਾ ਨਹੀਂ ਅਸੀਂ।
ਫਿਰ ਉਸ ਤੋਂ ਬਾਅਦ ਅਸੀਂ ਲੋਕ ਪਤਾ ਕੀ ਕਰਦੇ ਆ, ਘੜਾ ਲਿਆਉਂਦੇ ਆ, ਜਦੋਂ ਉਹ ਰੱਖਿਆ ਆ ਘਰੇ, ਫਿਰ ਉਹ 'ਚ ਅਸੀਂ ਪਾਉਂਦੇ ਬਰਫ਼, ਘੜੇ ਨੂੰ ਘੜਾ ਹੀ ਨਹੀਂ ਰਹਿਣ ਦਿੱਤਾ, ਫਿਰ ਉੱਤੇ ਹੋਰ ਨਹੀਂ ਰਬੜ ਦੀ, ਫਿਰ ਉਹਨੂੰ ਲਵਾਉਂਦੇ ਟੂਟੀ।
ਹੂੰ। ਟੂਟੀ ਲਵਾ ਲਈ ਹੈ, ਬਿਲਕੁਲ।
ਅੱਛਾ ਜੀ, ਮੈਨੂੰ ਦੱਸੋ ਹੁਣ ਫਰਿੱਜ ਵਿੱਚ ਤੇ ਉਹ 'ਚ ਫਰਕ ਕੀ ਰਹਿ ਗਿਆ?
ਹੂੰ
ਦੇਖੋ, ਜਿਹੜੀ ਘੜੇ ਦੀ ਅਸਲੀ ਤਸੀਰ ਆ ਨਾ, ਉਹ ਘੜੇ ਹੋਣ ਨਾਲ ਹੀ ਆ, ਨਾ ਉਹ 'ਚ ਬਰਫ਼ ਪਾਉਣ ਨਾਲ ਆ, ਨਾ ਉਹ 'ਚ ਟੂਟੀ ਲਾਉਣ ਨਾਲ ਆ।
ਹੂੰ ਹੂੰ ਹੂੰ
ਇਹ ਗੱਲ ਕਹੀ ਜਾਂਦੀ ਕਿ ਜਿਹੜਾ ਮਿੱਟੀ ਦਾ ਬਣਿਆ ਘੜਾ ਹੁੰਦਾ ਨਾ, ਉਹਦੇ 'ਚ ਕੁਦਰਤੀ ਤੌਰ ਤੇ ਹੀ ਐਸੇ ਗੁਣ ਹੁੰਦੇ ਆ ਕਿ ਅਗਰ ਉਸ ਪਾਣੀ ਦੇ ਵਿੱਚ ਜਿਹੜੇ ਵਿਟਾਮਿਨ ਜਾਂ ਜੋ ਵੀ ਚੀਜ਼, ਜਿਹੜਾ ਵੀ ਤੱਤ ਹੈਗਾ ਵੱਧ ਹੈ ਤਾਂ ਉਹਨੂੰ ਘੱਟ ਕਰ ਦਿੰਦਾ, ਅਗਰ ਘੱਟ ਹੈ ਤਾਂ ਵੱਧ ਕਰ ਦਿੰਦਾ। ਜੋ ਇੱਕ ਇਨਸਾਨ ਦੇ ਲਈ ਜਿੰਨਾ ਪਾਣੀ ਜਿਸ ਮਾਤਰਾ ਵਿੱਚ ਜਿਹੜੇ ਤੱਤਾਂ ਲਈ ਜ਼ਰੂਰੀ ਹੈ, ਘੜਾ ਉਹਨੂੰ ਆਟੋਮੈਟਿਕਲੀ ਉਹੋ ਜਿਹਾ ਕਰ ਦਿੰਦਾ।
ਇਸੇ ਕਰਕੇ ਡਾਕਟਰਸ ਵੀ ਤੇ ਪੁਰਾਣੇ ਬਜ਼ੁਰਗ ਵੀ ਕਹਿੰਦੇ ਆ ਕਿ ਘੜੇ ਦਾ ਪਾਣੀ ਪੀਓ। ਪਰ ਅਸੀਂ ਘੜਾ ਤਾਂ ਲੈ ਆਉਂਦੇ, ਪਰ ਰੂਪ ਉਹਨੂੰ ਫਿਰ ਅਸੀਂ ਆਧੁਨਿਕ ਦਿੰਦੇ ਆ, ਪਰ ਘੜੇ ਨੂੰ ਘੜਾ ਰਹਿਣ ਨਹੀਂ ਦਿੰਦੇ। ਇਹ ਸਾਡੀ ਕਮਜ਼ੋਰੀ ਔਰ ਗਲਤੀ ਹੈ।
ਘੜਾ ਤਾਂ ਪਹਿਲਾਂ ਤੋਂ ਹੀ ਫਰਿੱਜ ਹੈ ਹਨਾ ਆਪਣੇ ਆਪ ਦੇ ਵਿੱਚ, ਪਰ ਅਸੀਂ ਉੱਤੇ ਟੂਟੀ ਵੀ ਲਵਾ ਲਈ, ਫਿਰ ਬਰਫ਼ ਵੀ ਪਾਤੀ ਉੱਤੇ।
ਹਾਂ, ਆਟੋਮੈਟਿਕਲੀ।
ਅਸੀਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਬਹੁਤ ਸਾਰੇ ਲੋਕ ਜਿਹੜੇ ਸਾਡੇ ਵਰਗੇ ਨੇ, ਚਲੋ ਨਹੀਂ ਪਤਾ ਹੁੰਦਾ ਨਾ ਕਿ ਘੜੇ ਨੂੰ ਕਿਸ ਤਰੀਕੇ ਧੋਣਾ ਆ, ਘੜੇ ਨੂੰ ਕਿਸ ਤਰੀਕੇ ਇਸਤੇਮਾਲ ਕਰਨਾ ਆ, ਤਾਂ ਬਹੁਤ ਸਾਰੇ ਲੋਕ ਕੀ ਕਰਦੇ ਨੇ, ਮੈਂ ਆਪਣੀ ਵੀ ਗੱਲ ਦੱਸਦੀ ਹਾਂ ਕਿ ਮੈਂ ਨਾ ਜਦੋਂ ਘੜਾ ਲੈ ਕੇ ਆਈ ਤਾਂ ਮੈਂ ਉਹਨੂੰ ਨਾ ਸਾਬਣ ਨਾਲ, ਸਰਫ ਨਾਲ ਸਾਫ਼ ਕਰ ਦਿੱਤਾ, ਧੋ ਦਿੱਤਾ।
ਹੂੰ ਹੂੰ ਅੱਛਾ, ਧੋਤਾ।
ਮੈਨੂੰ ਪਤਾ ਨਹੀਂ ਸੀ, ਅਸੀਂ ਇੰਨਾ ਜ਼ਿਆਦਾ ਪਿੰਡਾਂ ਦੇ ਵਿੱਚ ਰਹੇ ਨਹੀਂ।
ਹਾਂ। ਹੂੰ
ਉਸ ਤੋਂ ਬਾਅਦ ਜਦੋਂ ਮੈਂ ਲੈ ਆਈ ਤਾਂ ਮੈਂ ਮੰਮੀ ਨੂੰ ਦੱਸਿਆ ਕਿ ਮੈਂ ਕਿਹਾ ਇੱਦਾਂ ਇੱਦਾਂ ਕਰਕੇ ਮੈਂ ਲਿਆਉਂਦੇ ਹੀ ਨਹੀਂ ਉਹਨੂੰ, ਉਹਦੇ ਨਾਲ ਸਰਫ ਦੇ ਨਾਲ ਸਾਫ਼ ਕਰ ਦਿੱਤਾ।
ਸਰ ਹਾਂ।
ਤੇ ਮੈਂ ਕਿਹਾ ਯਾਰ ਇਹ ਪਾਣੀ ਨਹੀਂ ਠੰਡਾ ਕਰਦਾ ਪਿਆ, 2 ਦਿਨ ਹੋ ਗਏ ਮੈਨੂੰ ਹਨਾ, ਤੇ ਉਹਦੇ ਵਿੱਚ ਜਦੋਂ ਜਦੋਂ ਮੈਂ ਪਾਣੀ ਪਾਵਾਂ ਉਹ ਪਾਣੀ ਚਿੱਟਾ ਹੋ ਜਾਵੇ, ਕਿਉਂਕਿ ਉਹ ਉਹਦੇ ਵਿੱਚ ਨਾ ਆਬਜ਼ਰਵ ਹੋ ਗਿਆ ਸੀ ਘੜੇ ਦੇ ਵਿੱਚ ਸਾਬਣ ਜਿਹੜਾ ਸੀਗਾ।
ਹੂੰ ਹਾਂ, ਆਬਜ਼ਰਵ ਹੋ ਜਾਂਦੀ ਹੈ। ਹੂੰ ਹੂੰ ਹੂੰ
ਫਿਰ ਮੰਮੀ ਨੇ ਮੈਨੂੰ ਦੱਸਿਆ, ਕਹਿੰਦੇ ਇਹਨੂੰ ਸਵਾਹ ਨਾਲ ਜਾਂ ਰਾਖ ਨਾਲ ਹਨਾ ਜਾਂ ਮਿੱਟੀ ਨਾਲ ਇਹਨੂੰ ਸਾਫ਼ ਕਰੀਦਾ ਹੁੰਦਾ ਆ, ਇਹਨੂੰ ਕਦੇ ਵੀ ਸਾਬਣ ਨਾਲ ਨਹੀਂ ਧੋਣਾ ਚਾਹੀਦਾ।
ਰਾਖ, ਹਾਂ। ਹੂੰ
ਸੋ ਜਿਹੜੇ ਵੀ ਸ਼ਹਿਰ ਵਸਦੇ ਸਾਡੇ ਹਨਾ ਮਿੱਤਰ ਪਿਆਰੇ ਨੇ, ਉਹ ਵੀ ਇਹ ਜ਼ਰੂਰ ਗੱਲ ਜਿਹੜੀ ਹੈ ਆਪਣੇ ਪੱਲੇ ਬੰਨ੍ਹ ਲੈਣ ਕਿ ਜਿਹੜਾ ਘੜਾ ਹੁੰਦਾ ਆ ਉਹਨੂੰ ਕਦੇ ਵੀ ਸਰਫ ਦੇ ਨਾਲ ਜਾਂ ਸਾਬਣ ਦੇ ਨਾਲ ਨਹੀਂ ਧੋਣਾ ਚਾਹੀਦਾ, ਕਿਉਂਕਿ ਜਿਹੜੇ ਆਮ ਕਰਕੇ ਅਸੀਂ ਭਾਂਡੇ ਧੋਂਦੇ ਹਾਂ ਘਰਾਂ ਦੇ ਵਿੱਚ, ਉਸ ਜਿਹੜਾ ਕਿ ਆਪਾਂ ਇਸਤੇਮਾਲ ਕਰਦੇ ਹਾਂ ਲਿਕੁਇਡ ਸਾਬਣ, ਪਤਾ ਨਹੀਂ ਕੀ ਕੁਝ ਆਪਾਂ ਇਸਤੇਮਾਲ ਕਰਦੇ, ਉਹਦੇ ਨਾਲ ਤਾਂ ਕਦੇ ਵੀ ਨਾ ਧੋ, ਕਿਉਂਕਿ ਉਹ ਤੁਹਾਡੇ ਅੰਦਰ ਹੀ ਜਾਣਾ ਆ ਬਾਅਦ ਦੇ ਵਿੱਚ।
ਹੂੰ ਹੂੰ ਹਾਂ, ਲਿਕੁਇਡ, ਹਾਂ ਜੀ। ਔਰ ਸਭ ਤੋਂ ਵੱਡੀ ਗੱਲ ਪਤਾ ਇਹ ਆਬਜ਼ਰਵ ਕਿਉਂ ਕਰਦਾ, ਆਪਣੇ ਆਪ ਵਿੱਚ ਸੋਖਦਾ ਕਿਉਂ ਆ ਘੜਾ? ਕਿਉਂਕਿ ਉਹ ਮਿੱਟੀ ਦਾ ਬਣਿਆ ਹੁੰਦਾ ਹੈ ਔਰ ਮਿੱਟੀ ਦੀ ਕਹਿੰਦੇ ਪਕੜ ਸਭ ਤੋਂ ਵੱਧ ਹੁੰਦੀ ਹੈ। ਸੰਗਮਰਮਰ ਤੇ ਅਕਸਰ ਪੈਰ ਤਿਲਕਦੇ ਆ। ਬੇਸ਼ੱਕ ਇਹ ਖਾਣ ਪੀਣ ਦੀ ਗੱਲ ਹੈ ਨਾ, ਪਰ ਫਿਰ ਵੀ ਪਕੜ ਮਿੱਟੀ ਦੀ ਹੈ।
ਜੀ।
ਔਰ ਵੈਸੇ ਇਨਸਾਨ ਮਿੱਟੀ ਤੋਂ ਬਣਿਆ ਹੈ ਨਾ, ਮਿੱਟੀ 'ਚ ਘੁਲੀ ਜਾਂਦਾ ਤੇ ਮਿੱਟੀ 'ਚ ਚਲੇ ਜਾਣਾ, ਤੇ ਫਿਰ ਗਰਮੀ ਕਿਹੜੀ ਗੱਲ ਦੀ ਆ, ਹਨਾ?
ਮਿੱਟੀ ਹੋ ਜਾਣਾ ਆ। ਜੀ। ਜੀ, ਬਿਲਕੁਲ।
ਠੰਡੇ ਹੀ ਰਹੋ ਫਿਰ ਉਹ।
ਬਿਲਕੁਲ। ਇੱਕ ਮੈਂ ਹੋਰ ਇੱਥੇ ਗੱਲ ਕਰਨਾ ਚਾਹੁੰਦੀ ਹਾਂ, ਤੁਸੀਂ ਜਿਵੇਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀਗੀ ਕਿ ਅਸੀਂ ਹੱਥੀਂ ਕੰਮ ਕਰਨ ਨੂੰ ਹਟ ਗਏ ਹਾਂ।
ਹੂੰ
ਚਲੋ ਠੀਕ ਹੈ, ਮੈਂ ਮੰਨਦੀ ਹਾਂ ਕਿ ਅੱਜ ਕੱਲ੍ਹ ਹਰ ਕੋਈ ਬਿਜ਼ੀ ਹੋ ਗਿਆ ਹੈ, ਠੀਕ ਹੈ, ਨਿਆਣਿਆਂ ਦੀਆਂ ਪੜ੍ਹਾਈਆਂ ਵੀ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ ਤੇ ਬੀਬੀਆਂ ਜ਼ਿਆਦਾਤਰ ਕਹਿ ਸਕਦੇ ਹਾਂ ਕਿ ਜ਼ਿੰਮੇਵਾਰੀਆਂ ਉਹਨਾਂ ਨੂੰ ਨਿਭਾਉਣੀਆਂ ਪੈਂਦੀਆਂ ਨੇ ਬਹੁਤ ਜ਼ਿਆਦਾ।
ਜੀ। ਹੂੰ ਹੂੰ ਜੀ ਜੀ ਹਾਂਜੀ। ਹੂੰ
ਇਹ ਗੱਲ ਮੈਂ ਮੰਨਦੀ ਹਾਂ, ਪਰ ਬਹੁਤ ਸਾਰੇ ਲੋਕਾਂ ਨੂੰ ਨਾ ਅੱਜ ਕੱਲ੍ਹ ਜਸਬੀਰ ਨੀਂਦ ਨਾ ਆਉਣ ਦੀ ਦਿੱਕਤ ਆ, ਉਹਨਾਂ ਨੂੰ ਨੀਂਦ ਨਹੀਂ ਆਉਂਦੀ।
ਹੂੰ ਹੂੰ
ਹੁਣ ਡਾਕਟਰ ਪਤਾ ਕੀ ਕਹਿੰਦੇ ਨੇ, ਨੀਂਦ ਕਿਉਂ ਨਹੀਂ ਆ ਰਹੀ? ਕਿਉਂਕਿ ਅਸੀਂ ਹੱਥੀਂ ਕੰਮ ਨਹੀਂ ਕਰਦੇ, ਸਾਡਾ ਮੈਂਟਲੀ ਸਟ੍ਰੈਸ ਬਹੁਤ ਜ਼ਿਆਦਾ ਹੈ, ਅਸੀਂ ਸਾਰਾ ਦਿਨ ਕੰਪਿਊਟਰ ਦੇ ਉੱਤੇ ਕੰਮ ਕਰ ਰਹੇ ਹਾਂ, ਅਸੀਂ ਫੋਨ ਚਲਾ ਰਹੇ ਹਾਂ, ਮੈਂਟਲੀ ਸਟ੍ਰੈਸ ਵੱਧ ਗਿਆ, ਫਿਜ਼ੀਕਲੀ ਤਾਂ ਕੁਝ ਵੀ ਨਹੀਂ ਕੀਤਾ, ਇੱਕੋ ਥਾਂ ਤੇ ਬੈਠੇ ਬੈਠੇ ਅਸੀਂ ਫੋਨ ਚਲਾ ਰਹੇ ਹਾਂ, ਲੈਪਟਾਪ ਚਲਾ ਰਹੇ ਹਾਂ, ਕੰਪਿਊਟਰ ਚਲਾ ਰਹੇ ਹਾਂ, ਮਾਨਸਿਕ ਤਣਾਅ ਵੱਧ ਜਾਂਦਾ ਹੈ, ਪਰ ਅਸੀਂ ਫਿਜ਼ੀਕਲੀ ਕੋਈ ਵੀ ਵਰਕ ਨਹੀਂ ਕਰਦੇ, ਇਸ ਕਰਕੇ ਸਾਨੂੰ ਨੀਂਦ ਨਹੀਂ ਆਉਂਦੀ।
ਜੀ ਜੀ ਜੀ। ਹੂੰ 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 ਹੂੰ
ਤੇ ਡਾਕਟਰ ਵੀ ਇਹ ਕਹਿੰਦੇ ਨੇ ਕਿ ਹੱਥੀਂ ਕੰਮ ਬੀਬੀਆਂ ਜਾਂ ਜਿਹੜੇ ਵੀ ਬੰਦੇ ਨੇ ਉਹ ਜ਼ਰੂਰ ਕਰਿਆ ਕਰਨ।
ਜੀ, ਨਾ ਤੁਸੀਂ ਇਹ ਗੱਲ ਕਰ ਰਹੇ ਹੋ ਨਾ, ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਨਹੀਂ, ਵੈਸੇ ਤਾਂ ਹਰ ਹਾਲਤ ਹੀ ਮਾਨਸਿਕ ਸਿਹਤ ਦਾ ਲਿੰਕ ਸਾਡੀ ਸਰੀਰਕ ਸਿਹਤ ਨਾਲ ਆ, ਸਰੀਰਕ ਸਿਹਤ ਦਾ ਲਿੰਕ ਸਾਡੇ ਖਾਣੇ ਦੇ ਨਾਲ ਆ।
ਬਿਲਕੁਲ ਹੈ। ਹੂੰ।
ਤੇ ਸੁਭਾਵਿਕ ਜਿਹੀ ਗੱਲ ਆ, ਅਸੀਂ ਬਹੁਤ ਸਾਰੀ ਕੈਲੋਰੀਜ਼ ਖਾ ਰਹੇ ਹਾਂ, ਬਹੁਤਾ ਨਹੀਂ ਤੇ ਜਿੰਨਾ ਆਮ ਇਨਸਾਨ ਇੱਕ ਖਾਣਾ ਖਾਂਦਾ ਓਨਾ ਤਾਂ ਖਾਵਾਂਗੇ ਹੀ, ਹੈ ਨਾ।
ਹੂੰ।
ਜਦੋਂ ਤੁਸੀਂ ਉਹਨੂੰ ਐਨਰਜੀ ਨੂੰ ਬਾਹਰ ਨਹੀਂ ਕੱਢੋਗੇ, ਤੁਹਾਡੇ ਐਨਰਜੀ ਸਿਰਫ ਦਿਮਾਗੀ ਤੌਰ ਤੇ ਬਲ ਰਹੀ ਹੈ, ਤੇ ਨੁਕਸਾਨ ਕਿੱਥੇ ਹੋਏਗਾ?
ਹੂੰ। ਹੂੰ।
ਸਰੀਰਕ ਸਿਹਤ ਨੂੰ ਹੋਏਗਾ ਨਾ।
ਬਿਲਕੁਲ।
ਤਾਂ ਹੀ ਆਪਾਂ ਗੱਲ ਕਰਦੇ ਕਿ ਸਰੀਰਕ ਤੇ ਮਾਨਸਿਕ ਸਿਹਤ ਦਾ ਬੈਲੈਂਸ ਹੋਣਾ ਚਾਹੀਦਾ। ਸਰੀਰਕ ਸਿਹਤ ਦੀ ਗੱਲ ਅਸੀਂ ਅਲੱਗ ਕਰਦੇ, ਮਾਨਸਿਕ ਸਿਹਤ ਦੀ ਅਲੱਗ ਕਰਦੇ, ਪਰ ਬੈਲੈਂਸ ਬਣਾਉਣ ਦੀ, ਉਹਨਾਂ ਦਾ ਤਾਲਮੇਲ ਦੀ ਕਦੀ ਗੱਲ ਨਹੀਂ ਕਰਦੇ। ਹੁਣ ਜਿੱਦਾਂ ਤੁਸੀਂ ਗੱਲ ਕੀਤੀ ਕਿ ਘੰਟੋ ਘੰਟੀ ਬੈਠ ਕੇ ਕੰਪਿਊਟਰ ਤੇ ਕੰਮ ਕਰੋ, ਉੱਥੇ ਤੁਹਾਡੀ ਸਰੀਰਕ ਵਰਜਿਸ਼ ਤਾਂ ਨਾ ਕੋਈ, ਤਾਂ ਹੀ ਕਹਿੰਦੇ ਹੁੰਦੇ ਵਿੱਚੋਂ ਥੋੜਾ ਰੈਸਟ ਲੈ ਕੇ ਦੂਜਾ ਕੰਮ ਕਰ ਲਓ, ਜਿੰਨਾ ਤੁਹਾਡੀ ਸਰੀਰਕ ਗਤੀਵਿਧੀ ਹੋਵੇ, ਹੈ ਨਾ? ਚਲੋ ਆਪਾਂ ਗੱਲ ਕਰਦੇ ਹਾਂ ਰਸੋਈ ਦੀ। ਹੁਣ ਜਿਹੜਾ ਅੱਜ ਕੱਲ੍ਹ ਦੌਰ ਚੱਲ ਰਿਹਾ ਨਾ, ਕਿਸੇ ਟਾਈਮ ਹੁੰਦਾ ਸੀ ਆਪਾਂ ਆਪਣੇ ਪੁਰਾਣੀਆਂ ਬੀਬੀਆਂ ਕੋ, ਮੰਮੀ ਹੁਣਾਂ ਵਾਲੇ ਦੌਰ 'ਚ ਵੀ ਚਲੇ ਜਾਈਏ ਨਾ, ਸਵੇਰ ਦਾ ਖਾਣਾ ਫਰੈਸ਼ ਪੱਕੂਗਾ, ਦੁਪਹਿਰ ਦਾ ਫਰੈਸ਼ ਪੱਕੂਗਾ, ਸ਼ਾਮ ਦਾ ਫਿਰ ਫਰੈਸ਼ ਪੱਕੂਗਾ।
ਹੁੰਦਾ।
ਪਰ ਹੁਣ ਅਸੀਂ ਫਰੈਸ਼ ਪਕਾਉਣਾ ਤਾਂ ਬਹੁਤ ਦੂਰ ਦੀ ਗੱਲ ਆ।
ਫਰਿੱਜਾਂ 'ਚ ਸਟੋਰ ਕਰ ਕਰਕੇ ਰੱਖ ਦਈਦਾ ਹੈ।
ਆਟਾ ਤਿੰਨਾਂ ਟਾਈਮਸ ਦਾ, ਮੈਂ ਕਹਿੰਦੀ ਚੌਥੇ ਦਾ ਵੀ ਨਾਲ ਹੀ ਗੁੰਨ ਕੇ ਫਰਿੱਜ ਵਿੱਚ ਰੱਖ ਦਿੱਤਾ ਜੀ। ਹੁਣ ਸਾਨੂੰ ਕੀ ਲੱਗਦਾ ਹੈ ਕਿ ਅਸੀਂ ਰੋਟੀ ਤਾਜ਼ੀ ਪਕਾ ਰਹੇ ਹਾਂ, ਪਰ ਕੀ ਅਸਲੀ ਉਹ ਤਾਜ਼ੀ ਆ?
ਉਹ ਵੀ ਨਹੀਂ ਤਾਜ਼ੀ।
ਬਿਲਕੁਲ ਨਹੀਂ ਤਾਜ਼ੀ। ਜਿਹੜਾ ਕੋਈ ਬਿਲਕੁਲ ਇਹ ਗੱਲ ਪ੍ਰੂਵਡ ਗੱਲ ਹੈ। ਵੈਸੇ ਵੀ ਨਹੀਂ ਵੀ ਅਗਰ ਕੋਈ ਸਾਇੰਟੀਫਿਕ ਕਾਰਨ ਜਾਣਦਾ, ਪਰ ਪੁਰਾਣੀਆਂ ਬੀਬੀਆਂ ਨੂੰ ਪੁੱਛ ਕੇ ਦੇਖ ਲਓ ਕਿ ਆਟੇ ਨੂੰ ਬਹੁਤੀ ਦੇਰ ਗੁੰਨ ਕੇ ਨਹੀਂ ਰੱਖਣਾ। ਹੁਣ ਆਪਾਂ ਤਾਂ ਡੱਬਿਆਂ 'ਚ ਸਟੋਰ ਕਰਕੇ ਰੱਖਦੇ ਨੇ ਸੀ ਨਾ, ਤੁਹਾਨੂੰ ਯਾਦ ਹੋਏਗਾ ਆਪਣੀ ਮਾਤਾ ਹੋਣੀ, ਆਪਣੀ ਮੰਮੀ ਹੋਣੀ ਪਰਾਤ 'ਚ ਆਟਾ ਗੁੰਨ ਕੇ ਨਾ ਤੇ ਉਹਦੇ 'ਚ ਹੀ ਰਹਿਣ ਦਿੰਦੇ ਹੁੰਦੇ ਸੀ। ਕਿਉਂ ਨਹੀਂ ਸੀ ਡੱਬਿਆਂ 'ਚ ਪਾਉਂਦੇ ਹੁੰਦੇ? ਕਿ ਸਟੋਰ ਹੋ ਜਾਣਾ ਫਰਿੱਜ ਵਿੱਚ। ਉਹਨਾਂ ਨੇ ਉਹਦੇ ਕੋਲ 5-7 ਮਿੰਟ ਪਹਿਲਾਂ ਗੁੰਨਣਾ, ਉਹ ਵੀ ਥੋੜਾ ਜਿਹਾ ਕਹ ਲਓ ਸੌਫਟ ਜਿਹਾ ਜਿਹਨੂੰ ਕਹਿ ਦੋ ਹੋ ਜਵੇ, ਹੈ ਨਾ, ਬਸ ਉਹਦੇ ਫੁਲਕੇ ਪਕਾ ਦੇਣੇ। ਹੁਣ ਜਿਹੜਾ 3-3 4-4 ਘੰਟੇ, ਮੈਂ ਕਹਿੰਦੀ ਪੂਰਾ ਪੂਰਾ ਦਿਨ, ਅਗਲੀ ਰਾਤ ਤੱਕ ਵੀ ਅਗਰ ਫਰਿੱਜ ਵਿੱਚ ਆਟਾ ਰਹੇਗਾ ਤਾਂ ਹਾਲ ਕੀ ਹੋਏਗਾ? ਹਨਾ, ਜਦੋਂ ਅਸੀਂ ਮਤਲਬ ਖਾਣਾ ਪਕਾਉਣਾ ਸ਼ੁਰੂ ਹੀ ਇੱਥੋਂ ਕਰਦੇ ਆ ਤਾਂ ਉਹਦਾ ਉਹ ਰਿਜ਼ਲਟ ਕੀ ਦਊਗਾ, ਕਿਹੋ ਜਿਹਾ ਅਸਰ ਸਰੀਰ ਤੇ ਕਰੂਗਾ? ਫਿਰ ਅਸੀਂ ਕਹਿੰਦੇ ਜੀ ਸਾਡਾ ਆਹ ਦੁਖਦਾ, ਸਾਡਾ ਉਹ ਦੁਖਦਾ। ਫਿਰ ਉਹੀ ਗੱਲ, ਡਾਕਟਰ ਨੂੰ ਜਿੰਨੇ ਚਿਰ 1000 ਰੁਪਏ ਦਾ ਕਟਵਾ ਕੇ ਨਹੀਂ ਆਉਂਦੇ, ਸਾਨੂੰ ਚੈਨ ਨਹੀਂ ਆਉਂਦੀ। ਫਿਰ ਰਾਤ ਨੂੰ ਸਾਨੂੰ ਉਦਾਂ ਨੀਂਦ ਨਹੀਂ ਆਉਂਦੀ, ਕੁਝ ਸਟ੍ਰੈਸ ਨਾਲ, ਕੁਝ ਜਿਹੜੇ ਪੈਸੇ ਡਾਕਟਰ ਨੂੰ ਦਿੱਤੇ ਹੁੰਦੇ ਤਾਂ ਨਹੀਂ ਆਉਂਦੀ, ਹੈ ਨਾ? ਫਿਰ ਸਾਨੂੰ ਪਰੇਸ਼ਾਨੀਆਂ ਆਉਂਦੀਆਂ। ਹੁਣ ਪਿੰਡਾਂ ਵਿੱਚ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਮਤਲਬ ਅੱਜ ਵੀ ਖੇਤਾਂ ਵਿੱਚ ਲਗਾਈਆਂ ਜਾਂਦੀਆਂ, ਹੋ ਸਕਦਾ ਸ਼ਹਿਰਾਂ 'ਚ ਵੀ ਲਗਾਈਆਂ ਜਾਂਦੀਆਂ ਹੁਣ, ਪਰ ਜੇ ਕੋਈ ਸਾਡਾ ਰਿਸ਼ਤੇਦਾਰ ਨਾ ਪਿੰਡ 'ਚ ਰਹਿੰਦਾ ਹੈ, ਅਸੀਂ ਉਹ ਕੋਲ ਹੋਰ ਕੋਈ ਡਿਮਾਂਡ ਕਰੀਏ ਨਾ ਕਰੀਏ, ਇਹ ਜ਼ਰੂਰ ਕਹਿੰਦੇ ਹੁੰਦੇ ਕਿ ਘਰ ਦੀ ਸਰੋਂ ਦੀ ਘਾਣੀ ਵਾਲਾ ਤੇਲ ਲੈ ਆਇਓ। ਹੁੰਦੀ ਨਾ ਖੁਸ਼ੀ ਜੀ, ਬਾਜ਼ਾਰ ਤੋਂ ਬੇਸ਼ੱਕ ਜਿੰਨਾ ਮਰਜ਼ੀ ਮਿਲਦਾ ਹੋਵੇ, ਪਰ ਜੇਕਰ ਪਿੰਡ ਚੋਂ ਜਿਹੜੇ ਖੇਤ ਆਪਦੇ ਹੱਥੀਂ ਬਣਾਇਆ ਹੋਇਆ ਹੋਵੇ ਤਾਂ ਉਹਦਾ ਵੱਖਰਾ ਹੀ ਸਵਾਦ ਹੁੰਦਾ। ਫਿਰ ਕਹਿੰਦੇ ਜੀ ਆਰਗੈਨਿਕ ਜੇ ਕੋਈ ਸਬਜ਼ੀ ਆ ਉਹ ਜ਼ਰੂਰ ਲੈ ਕੇ ਆਇਓ। ਮਤਲਬ ਕਿ ਅੱਜ ਕੱਲ ਚਾਹੁੰਦਾ ਹਰ ਕੋਈ ਆ ਵੀ ਆਰਗੈਨਿਕ ਖਾਧਾ ਜਾਵੇ, ਆਪਦੇ ਹੱਥੀਂ ਬਣਾਈਆਂ ਹੋਈਆਂ ਜਿਹੜੀਆਂ ਲਗਾਈਆਂ ਹੋਈਆਂ ਸਬਜ਼ੀਆਂ ਉਗਾਈਆਂ ਉਹ ਖਾਧੀਆਂ ਜਾਣ, ਹਨਾ? ਤੇ ਪਰ ਉਹਨਾਂ ਨੂੰ ਉਗਾਉਣਾ ਕਿਹਨੇ ਆ, ਉਹਦੇ ਵੱਲ ਅਸੀਂ ਕੋਈ ਨਹੀਂ ਕਰਦੇ ਨਾ। ਅੱਛਾ, ਇਹਨੇ ਮੈਂ ਥੋੜੇ ਦਿਨ ਪਹਿਲਾਂ ਨਾ ਇੱਕ ਖਬਰ ਸੁਣੀ ਸੀ, ਉੱਥੇ ਕੋਈ ਔਰਤ ਹੈ, ਮਤਲਬ ਚੰਡੀਗੜ੍ਹ ਦੇ ਕਿਸੇ ਏਰੀਏ ਵਿੱਚ ਸੀ, ਉਹ ਕਹਿੰਦੇ ਕਿ ਅਸੀਂ ਨਾ ਬਿਨਾਂ ਖਾਦਾਂ ਵਾਲੇ ਜਾਂ ਆਰਗੈਨਿਕ ਮਤਲਬ ਅਸੀਂ ਉਹ ਬੀਜ ਰਹੇ ਹਾਂ ਆਪਣੇ ਆਲੂ। ਉਹ ਕਹਿੰਦੇ ਕਿ ਜੇ ਅਸੀਂ ਨਾ 200 ਰੁਪਏ ਕਿਲੋ ਵੀ ਕਹਿ ਦਈਏ ਕਿ ਅਸੀਂ ਆਲੂ ਵੇਚਣੇ ਆ ਤਾਂ ਲੋਕ ਉਹ ਵੀ ਲੈਣ ਨੂੰ ਤਿਆਰ ਆ। ਕਿਉਂ? ਕਿਉਂਕਿ ਲੋਕ ਸਾਰੇ ਹੀ ਚਾਹੁੰਦੇ ਆ ਕਿ ਬਿਨਾਂ ਖਾਦਾਂ ਵਾਲਾ, ਬਿਨਾਂ ਸਪਰੇਆਂ ਵਾਲਾ ਅਸੀਂ ਖਾਣਾ ਖਾਈਏ। ਹੋਰ ਨਹੀਂ, ਚਲੋ ਆਲੂ ਤਾਂ ਪੰਜਾਬ 'ਚ ਵੈਸੇ ਹੀ ਪ੍ਰਧਾਨ ਆ ਨਾ, ਵੀ ਇਹ ਕਰੇ ਜਾਣ। ਵੀ ਕਹਿਣ ਦਾ ਮਤਲਬ ਇਹ ਆ ਕਿ ਅਗਰ ਇੱਕ ਛੋਟੇ ਜਿਹੇ ਸਿਰਫ ਛੋਟੇ ਜਿਹੇ ਕਿਸਾਨ ਔਰਤਾਂ ਅਗਰ ਇਹ ਗੱਲ ਕਹਿੰਦੀਆਂ ਤੇ ਵੱਡੇ ਲੈਵਲ ਤੇ ਅਗਰ ਇਹ ਇਦਾਂ ਬੀਜੇ ਜਾਣ ਤੇ ਮੈਨੂੰ ਲੱਗਦਾ ਬਹੁਤ ਸਾਰੀ ਵਿਕਰੀ ਵੀ ਹੋ ਸਕਦੀ ਔਰ ਸਿਹਤ ਦਾ ਖਿਆਲ ਵੀ ਰੱਖਿਆ ਜਾ ਸਕਦਾ।
ਬਿਲਕੁਲ, ਸਾਡੀ ਸਿਹਤ ਅੱਜ ਖਰਾਬ ਕਿਉਂ ਹੋ ਰਹੀ ਹੈ, ਇਸ ਦਾ ਸਭ ਤੋਂ ਵੱਡਾ ਕਾਰਨ ਇਹ ਵੀ ਹੈ ਕਿ ਅਸੀਂ ਬਹੁਤ ਕੁਝ ਗਲਤ ਖਾ ਰਹੇ ਹਾਂ। ਜਿਵੇਂ ਕਿ ਮੈਂ ਕਿਹਾ ਕਿ ਬਹੁਤ ਕੁਝ ਸਾਡੀ ਰਸੋਈਆਂ ਦੇ ਵਿੱਚ ਵੀ ਹੁਣ ਗਲਤ ਆ ਗਿਆ, ਬਹੁਤ ਸਾਰੇ ਤਰ੍ਹਾਂ ਤਰ੍ਹਾਂ ਦੇ ਮਸਾਲੇ ਆ ਗਏ ਨੇ ਜੋ ਕਿ ਸਾਡੀ ਸਿਹਤ ਨੂੰ ਸਿੱਧੇ ਤੌਰ ਤੇ ਨੁਕਸਾਨ ਕਰ ਰਹੇ ਨੇ।
ਹੁਣ ਸਾਇੰਸ ਕੀ ਕਹਿੰਦਾ ਹੈ ਕਿ ਸਾਨੂੰ ਉਹ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ ਜਿਹੜੀ ਸਾਨੂੰ ਕੁਦਰਤ ਤੋਂ ਸਿੱਧੇ ਤੌਰ ਤੇ ਮਿਲਦੀਆਂ ਹੋਣ। ਹੁਣ ਕੁਦਰਤ ਤੋਂ ਸਿੱਧੇ ਤੌਰ ਤੇ ਕਿਹੜੀਆਂ ਚੀਜ਼ਾਂ ਮਿਲਦੀਆਂ ਨੇ? ਜਾਂ ਤਾਂ ਫਲ ਹੁੰਦੇ ਨੇ, ਜਾਂ ਹਰੀਆਂ ਸਬਜ਼ੀਆਂ ਹੁੰਦੀਆਂ ਨੇ, ਕਣਕ ਹੁੰਦੀ ਹੈ ਜਿਹਦਾ ਆਟਾ ਜਿਹੜਾ ਉਹ ਸਾਨੂੰ ਮਿਲ ਜਾਂਦਾ ਤੇ ਅਸੀਂ ਉਸ ਦੀਆਂ ਰੋਟੀਆਂ ਪਕਾ ਕੇ ਖਾਂਦੇ ਹਾਂ। ਸਾਇੰਸ ਤਾਂ ਇਹੀ ਕਹਿੰਦੀ ਹੈ ਕਿ ਕੁਦਰਤ ਤੋਂ ਜਿਹੜੀਆਂ ਚੀਜ਼ਾਂ ਸਾਨੂੰ ਸਿੱਧੇ ਤੌਰ ਤੇ ਮਿਲਣ, ਉਹੀ ਅਸੀਂ ਖਾਈਏ, ਕਿਉਂਕਿ ਉਹ ਡਾਈਜੈਸਟ ਹੋਣ ਨੂੰ ਬਹੁਤ ਤੋਂ ਬਹੁਤ ਜ਼ਿਆਦਾ ਘੱਟ ਸਮਾਂ ਲੈਂਦੀਆਂ ਨੇ। ਪਰ ਅਸੀਂ ਕੀ ਕਰ ਰਹੇ ਹਾਂ? ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰਦੇ ਹਾਂ, ਅਸੀਂ ਕੁਦਰਤ ਦੇ ਨਾਲ ਛੇੜਛਾੜ ਕਰਦੇ ਹਾਂ। ਅਸੀਂ ਖਾ ਰਹੇ ਹਾਂ ਮਾਸ, ਹਨਾ, ਅਸੀਂ ਨੌਨ ਵੈਜ ਖਾ ਰਹੇ ਹਾਂ। ਮੇਰੀ ਗੱਲ ਪੂਰੀ ਹੋਣ ਦਿਓ।
ਬਿਲਕੁਲ, ਕਰੋ ਜੀ, ਕਰੋ।
ਅਸੀਂ ਮਾਸ ਖਾ ਰਹੇ ਹਾਂ। ਦੂਜੇ ਉਸ ਤੋਂ ਬਾਅਦ ਅਸੀਂ ਆ ਜਾਈਏ ਜੰਕ ਫੂਡ ਤੇ। ਅਸੀਂ ਜੰਕ ਫੂਡ ਖਾ ਰਹੇ ਹਾਂ। ਕੀ ਹੁੰਦਾ? ਉਹ ਮੈਦਾ ਹੁੰਦਾ ਹੈ, ਕਿਵੇਂ ਬਣਦਾ ਸਾਨੂੰ ਨਹੀਂ ਪਤਾ, ਹਨਾ। ਅਸੀਂ ਬਹੁਤ ਕੁਝ ਗਲਤ ਖਾ ਰਹੇ ਹਾਂ ਇਦਾਂ ਦਾ, ਮੋਮੋਸ, ਪਤਾ ਨਹੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਆ ਚੁੱਕੀਆਂ ਨੇ। ਚਲੋ ਠੀਕ ਹੈ, ਉਹ ਤੁਹਾਨੂੰ ਖਾਣ ਦੇ ਵਿੱਚ ਤਾਂ ਵਧੀਆ ਲੱਗਦੀਆਂ ਨੇ, ਉਹਦਾ ਨਾਂ ਹੀ ਫਾਸਟ ਫੂਡ ਇਸ ਕਰਕੇ ਪਾਇਆ, ਉਹ ਜਲਦੀ ਜਲਦੀ ਬਸ ਹਨਾ ਤਿਆਰ ਹੋ ਜਾਂਦਾ ਹੈ ਤੇ ਉਹਨੂੰ ਫਾਸਟ ਫਾਸਟ ਖਾ ਲਓ, ਪਰ ਡਾਈਜੈਸਟ ਉਹ ਬਹੁਤ ਲੇਟ ਹੁੰਦਾ
ਉਹ ਫਾਸਟ ਸਿਰਫ ਖਾਣ ਲਈ ਫਾਸਟ ਹੈ, ਬਣਨ ਲਈ ਫਾਸਟ ਹੁੰਦਾ, ਪਰ
ਡਾਈਜੈਸਟ ਹੋਣ ਨੂੰ ਉਹਨੇ ਸਮਾਂ ਲੈਣਾ ਆ।
ਔਰ ਮੈਨੂੰ ਤਾਂ ਲੱਗਦਾ
15 ਤੋਂ ਵੀ ਵੱਧ ਘੰਟੇ ਲੱਗ ਜਾਂਦੇ ਆ।
ਅਗਰ ਦੇਖੋ ਇੰਨੇ ਘੰਟੇ ਐਡਜਸਟ ਹੋਣ ਨੂੰ ਲੱਗਣਗੇ ਤਾਂ ਵਿਚਾਰੇ ਪੇਟ ਵਿੱਚ ਜਿਹਦੇ ਚ ਉਹਨੇ ਜਾਣਾ, ਉਹਦਾ ਕੀ ਹਾਲ ਕਰਦਾ ਹੋਊਗਾ?
ਉਹਦਾ ਕੀ ਹਾਲ ਹੁੰਦਾ ਹੋਊਗਾ? ਉਹੀ ਤਾਂ ਸੋਚਣ ਵਾਲੀ
ਫਿਰ ਇਹ ਵੀ ਗੱਲ ਆ ਨਾਲ ਹਨਾ, ਉਹ ਜਿਹੜੇ ਫੂਡ ਆ ਵੈਸੇ ਆਪਣੇ ਇੰਡੀਅਨ ਫੂਡ ਨਹੀਂ ਹੈ। ਬਾਕੀ ਚਲੋ ਸੁਣਨ ਵਾਲੇ ਸ਼ਾਇਦ ਇਹ ਵੀ ਕਹਿਣਗੇ ਕਿ ਜੇਕਰ ਦੂਸਰੇ ਕਿਸੇ ਮੁਲਕ ਦਾ ਖਾਣਾ ਤਾਂ ਕਿਉਂ ਨਹੀਂ ਖਾਣਾ ਚਾਹੀਦਾ? ਬਿਲਕੁਲ ਖਾਣਾ ਚਾਹੀਦਾ ਹੈ ਨਾ, ਪਰ ਕਦੀ ਕਤਾਈ ਕੋਈ ਚੀਜ਼ ਠੀਕ ਹੈ। ਪਰ ਜੇ ਅਸੀਂ ਕਹੀਏ ਕਿ ਹੁਣ ਅੱਛਾ ਜੀ, ਸ਼ੇਰ ਦਾ ਮਿਹਦਾ ਕਿਹਦਾ ਹੈ? ਉਹ ਘਾਹ ਫੂਸ ਨਹੀਂ ਨਾ ਖਾ ਸਕਦਾ। ਇਦਾਂ ਹੀ ਗਾਂ ਜਾਂ ਕੋਈ ਹੋਰ ਐਸਾ ਜਿਹੜਾ ਸ਼ਾਕਾਹਾਰੀ ਜਾਨਵਰ, ਉਹ ਮਾਸ ਨਹੀਂ ਖਾ ਸਕਦਾ, ਹਨਾ। ਜਿਹਦਾ ਮਿਹਦਾ ਜਿਹੜੇ ਹਿਸਾਬ ਨਾਲ ਬਣਿਆ, ਉਸੇ ਹਿਸਾਬ ਨਾਲ ਹੀ
ਕੁਦਰਤ ਨੇ ਜਿਹਨੂੰ ਜਿਵੇਂ ਬਣਾਇਆ ਆ ਉਵੇਂ ਹੀ ਰਹਿਣਾ ਚਾਹੀਦਾ, ਛੇੜਛਾੜ ਨਹੀਂ ਕਰਨੀ ਚਾਹੀਦੀ। ਹੁਣ ਤੁਸੀਂ ਗੱਲ ਕੀਤੀ ਨਾ ਕਿ ਫਾਸਟ ਫੂਡ ਜਿਹੜਾ ਹੈ ਉਹ ਲੋਕਾਂ ਨੇ ਬਾਹਰੋਂ ਦੇਖ ਦੇਖ ਕੇ ਇੱਥੇ ਵੀ ਪੰਜਾਬ ਦੇ ਵਿੱਚ ਵੀ ਬਣਾਉਣਾ ਸ਼ੁਰੂ ਕਰ ਦਿੱਤਾ। ਚਾਈਨੀਜ਼ ਫੂਡ ਦੀ ਆਪਾਂ ਗੱਲ ਕਰ ਲੈਂਦੇ ਹਾਂ। ਚਾਈਨਾ ਦੇ ਵਿੱਚ ਕੀ ਹੁੰਦਾ ਹੈ? ਨੂਡਲਸ ਉੱਥੋਂ ਆਏ ਹਨਾ, ਪੀਜ਼ਾ ਜਿਹੜਾ ਸੀ ਉਹ ਇਟਾਲੀਆ ਤੋਂ ਆਇਆ। ਹੁਣ ਨੂਡਲਸ ਜਿਹੜੇ ਆ ਜਾਂ ਮਨਚੂਰੀਅਨ ਜਿਹੜਾ ਵੀ ਚਾਈਨੀਜ਼ ਫੂਡ ਅਸੀਂ ਖਾਂਦੇ ਆ ਨਾ, ਉਹ ਚਾਈਨਾ ਦੇ ਵਿੱਚ ਆਟੇ ਤੋਂ ਬਣਾਓਗੇ ਜਿਹੜੀ ਸਾਡੀ ਸਿਹਤ ਨੂੰ ਇੰਪੈਕਟ ਨਾ ਕਰੇ, ਇੰਪੈਕਟ ਨਾ ਪਵੇ। ਅਸੀਂ ਕੀ ਕਰਦੇ ਆ? ਅਸੀਂ ਆਟੇ ਦੀ ਬਜਾਏ ਅਸੀਂ ਮੈਦੇ ਤੋਂ ਬਣਾ ਲੈਂਦੇ ਆ।
ਜੀ, ਅੱਛਾ ਮੇਰੇ ਗੱਲ ਸੁਣੋ ਜੀ, ਅਸਲੀ ਚੀਜ਼ ਅਸਲੀ ਹੁੰਦੀ ਹੈ, ਡੁਪਲੀਕੇਟ ਡੁਪਲੀਕੇਟ ਹੁੰਦੀ ਹੈ।
ਫਸਟ ਕਾਪੀ ਸੈਕਿੰਡ ਕਾਪੀ, ਉਹ ਚੀਜ਼ ਹੋ ਜਾਂਦੀ ਹੈ।
ਉਹ ਆਪਣੇ ਜਿੱਥੇ ਜਿਹੜੇ ਮੁਲਕਾਂ 'ਚ ਇਹ ਚੀਜ਼ ਬਣ ਰਹੀ ਹੈ ਨਾ, ਉਹ ਆਪਣੀ ਸਿਹਤ ਨੂੰ ਖਿਆਲ ਰੱਖ ਕੇ ਬਣਾ ਰਹੇ ਆ। ਅਸੀਂ ਜੇ ਕਾਪੀ ਕਰ ਰਹੇ ਹਾਂ ਤਾਂ ਕਾਪੀ ਦਾ ਨਤੀਜਾ ਦੇਖ ਲਓ ਕੀ ਆ ਰਿਹਾ ਹੈ ਨਾ। ਹੁਣ ਜੀ ਡੀਜ਼ਲ ਵਾਲੀ ਗੱਡੀ 'ਚ ਡੀਜ਼ਲ ਹੀ ਪੈਂਦਾ, ਪੈਟਰੋਲ ਵਾਲੀ ਗੱਡੀ 'ਚ ਪੈਟਰੋਲ ਹੀ ਪੈਂਦਾ। ਉਲਟ ਪਾਉਂਗੇ ਤਾਂ ਗੱਡੀ ਬਲੌਕ ਹੋ ਜਾਣੀ ਆ, ਪੈਸੇ ਬਹੁਤ ਲੱਗਦੇ ਆ। ਇਸ ਕਰਕੇ ਜਿਹੜੀ ਗੱਡੀ 'ਚ ਜਿਹੜਾ ਪੈਟਰੋਲ ਪੈਂਦਾ, ਜਿਹੜਾ ਤੇਲ ਪੈਂਦਾ, ਉਹੀ ਪਾਉਣਾ ਚਾਹੀਦਾ ਨਾ। ਪਰ ਜਿਹੜਾ ਸਾਡਾ ਖਾਣਾ ਹੈ ਸਾਡੇ ਸਰੀਰ ਦਾ ਈਂਧਣ ਹੈ, ਹਨਾ। ਅਗਰ ਈਂਧਣ ਹੀ ਸਹੀ ਨਹੀਂ ਹੈਗਾ ਤਾਂ ਗੱਡੀ ਸਹੀ ਕਿਸੇ ਤਰੀਕੇ ਨਹੀਂ ਚੱਲ ਸਕਦੀ, ਹੈ ਨਾ। ਸੋ ਇਸ ਕਰਕੇ ਵੀ ਉਹੀ ਖਾਣੇ ਖਾਓ ਜਿਹੜੇ ਜਿਹੜੇ ਸਰੀਰ ਲਈ, ਸਾਡੀ ਮਾਨਸਿਕ ਸਿਹਤ ਲਈ ਸਹੀ ਨੇ, ਚੰਗੇ ਨੇ, ਬਿਹਤਰ ਨੇ। ਸੋ ਬਹੁਤ ਸਾਰੀਆਂ ਗੱਲਾਂ ਖਾਣੇ ਨੂੰ ਲੈ ਕੇ ਹੋਰ ਵੀ ਹੋ ਸਕਦੀਆਂ ਨੇ। ਹੁਣ ਅਸੀਂ ਗੱਲ ਕਰਦੇ ਹਾਂ ਨਾ, ਦੁੱਧ ਨੂੰ ਇੱਕ ਸੰਤੁਲਨ ਭੋਜਨ ਕਿਹਾ ਜਾਂਦਾ ਹੈ ਨਾ।
ਅੱਛਾ ਹੀਨਾ ਜੀ, ਦੁੱਧ ਚਾਹੇ ਅਸੀਂ ਆਪਦੇ ਘਰੇ ਪਸ਼ੂ ਰੱਖੇ ਹੋਣ ਉੱਥੋਂ ਚੋਈਏ, ਚਾਹੇ ਅਸੀਂ ਮੁੱਲ ਲੈ ਕੇ ਆਈਏ, ਆਉਂਦਾ ਤਾਂ ਕਿਸੇ ਨਾ ਕਿਸੇ ਤਰ੍ਹਾਂ ਮੱਝਾਂ ਗਾਵਾਂ ਤੋਂ ਹੀ ਹੈ ਨਾ। ਹੁਣ ਜੇ ਦੁੱਧ ਨੂੰ ਸਭ ਤੋਂ ਸੰਤੁਲਨ ਭੋਜਨ ਕਿਹਾ ਗਿਆ, ਹੁਣ ਤੁਸੀਂ ਸ਼ਾਇਦ ਜੇ ਤਾਂ ਤੁਸੀਂ ਮੱਝਾਂ ਗਾਵਾਂ ਦੇਖੀਆਂ ਹੋਣਗੀਆਂ, ਤੁਹਾਨੂੰ ਪਤਾ ਹੋਏਗਾ ਨਾ, ਅਗਰ ਮੱਝ ਜਾਂ ਗਾਂ ਦੁੱਧ ਨਹੀਂ ਦਿੰਦੀ ਤਾਂ ਟੀਕਾ ਲਾ ਕੇ ਚੋਇਆ ਜਾਂਦਾ ਆ। ਹੁਣ ਦੱਸੋ ਉਹ ਅਸਰ ਆਉਣਾ ਕਾਹਦੇ ਵਿੱਚ ਆ? ਦੁੱਧ 'ਚ ਹੀ ਆਉਣਾ ਨਾ। ਫਿਰ ਜਦੋਂ ਅਸੀਂ ਉਹ ਸੰਤੁਲਨ ਭੋਜਨ ਅਸੀਂ ਉਹ ਪੀਤਾ ਤਾਂ ਅਸਰ ਫਿਰ ਕਿੱਥੇ ਹੋਣਾ? ਪੇਟ ਤੇ, ਸਰੀਰਕ ਮਾਨਸਿਕ ਸਿਹਤ ਦੋਨੇ ਗਈਆਂ ਨਾ। ਕੋਈ ਵੀ ਖਾਣਾ ਵੈਸੇ ਅੱਜ ਤੱਕ ਅਸੀਂ ਐਸਾ ਨਹੀਂ ਛੱਡਿਆ ਹੈਗਾ ਜਿਹ 'ਚ ਅਸੀਂ ਮਿਲਾਵਟ ਨਾ ਕਰੀਏ। ਸੋਚਦੇ ਤਾਂ ਬਹੁਤ ਆ ਕਿ ਅਸੀਂ ਤਾਂ ਵੇਚਣਾ ਹੀ ਆ, ਪਰ ਕਿਤੇ ਨਾ ਕਿਤੇ ਸਾਨੂੰ ਵੀ ਤਾਂ ਕੁਛ ਨਾ ਕੁਛ ਖਰੀਦ ਕੇ ਲਿਆਉਣਾ ਪੈਂਦਾ ਹੀ ਹੈ। ਜਦੋਂ ਉਹ ਇਦਾਂ ਕਰਨਗੇ ਤੇ ਫਿਰ ਸਾਡੀ ਸਿਹਤ ਕਿੱਥੇ ਜਾਏਗੀ? ਸੋ ਇਸ ਕਰਕੇ ਖਾਣ ਪੀਣ ਦੇ ਵਿੱਚ ਨਾ ਤਾਂ ਕਹਿ ਲਓ ਗੱਦਾਰੀ ਆਪਦੇ ਨਾਲ ਕਰੋ ਤੇ ਨਾ ਕਿਸੇ ਦੇ ਨਾਲ। ਔਰਗੈਨਿਕ ਚੀਜ਼ਾਂ, ਔਰਗੈਨਿਕ ਸਬਜ਼ੀਆਂ ਤੁਸੀਂ ਅਗਰ ਆਪਣੇ ਖੇਤਾਂ ਵਿੱਚੋਂ ਲਗਾਉਂਦੇ ਹੋ, ਬਹੁਤ ਚੰਗੀ ਗੱਲ ਹੈ, ਤਾਂ ਬਿਜ਼ਨਸ ਵੀ ਬਣਾ ਸਕਦੇ ਹੋ, ਕਿਉਂਕਿ ਬਹੁਤ ਸਾਰੇ ਲੋਕ ਅੱਜ ਚਾਹੁੰਦੇ ਨੇ ਕਿ ਔਰਗੈਨਿਕ ਖੇਤੀ ਹੋਵੇ, ਔਰਗੈਨਿਕ ਖਾਣੇ ਸਾਨੂੰ ਮਿਲਣ ਤਾਂ ਕਿ ਸਾਡੀ ਸਿਹਤ ਬਹੁਤ ਚੰਗੀ ਰਹੇ। ਸੋ ਹੀਨਾ ਜੀ, ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਮਿਹਰਬਾਨੀ, ਤੇ ਔਰ ਅਸੀਂ ਦੁਆ ਕਰਦੇ ਹਾਂ ਕਿ ਤੁਸੀਂ ਵੀ ਔਰਗੈਨਿਕ ਖਾਣੇ ਖਾਓ ਤੇ ਅਸੀਂ ਵੀ ਜ਼ਰੂਰ।
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਾਨ ਹੈ ਤੋ ਜਹਾਨ ਹੈ, ਕਿਹਾ ਜਾਂਦਾ ਨਾ ਅਕਸਰ, ਕਿਉਂਕਿ ਸਿਹਤ ਹੀ ਸਾਡਾ ਅਸਲੀ ਖਜ਼ਾਨਾ ਹੈ, ਪਰ ਅਸੀਂ ਭੁੱਲ ਜਾਂਦੇ ਹਾਂ ਤੇ ਭੱਜ ਦੌੜ ਭਰੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਿੱਥੋਂ ਦੀ ਕਿੱਥੇ ਲੰਘ ਜਾਂਦੇ ਹਾਂ ਤੇ ਬਾਅਦ ਦੇ ਵਿੱਚ ਵਾਪਸ ਵੀ ਨਹੀਂ ਮੁੜ ਪਾਉਂਦੇ।
ਬਿਲਕੁਲ। ਸੋ ਜੀ, ਇਸ ਕਰਕੇ ਚੰਗਾ ਹੀ ਖਾਓ, ਚੰਗਾ ਬੋਲੋ, ਚੰਗਾ ਸੋਚੋ, ਤਾਂ ਮੇਰੇ ਖਿਆਲ ਚੰਗਾ ਹੀ ਹੋਏਗਾ ਨਾ ਜੀ। ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸੋ ਦਰਸ਼ਕੋ, ਸਿਹਤ ਨਾਲ ਖਿਲਵਾੜ ਕਰਕੇ ਅਸੀਂ ਕਦੀ ਵੀ ਤਰੱਕੀ ਨਹੀਂ ਕਰ ਸਕਦੇ। ਉਹ ਸਿਹਤ ਚਾਹੇ ਸਾਡੀ ਹੋਵੇ, ਚਾਹੇ ਕਿਸੇ ਦੀ ਹੋਵੇ, ਚਾਹੇ ਅਸੀਂ ਆਪਣੇ ਬਿਜ਼ਨਸ ਦੇ ਤੌਰ ਤੇ ਕੁਝ ਚੀਜ਼ਾਂ ਨੂੰ ਵੇਚਦੇ ਹੋਈਏ, ਪਰ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਨੇ, ਇਹਨਾਂ 'ਚ ਮਿਲਾਵਟ ਕਰਕੇ ਅੱਜ ਤੱਕ ਕਦੀ ਕਿਸੇ ਨੇ ਤਰੱਕੀ ਨਹੀਂ ਕੀਤੀ। ਸੋ ਚੰਗਾ ਹੀ ਖਾਓ, ਚੰਗਾ ਬੋਲੋ ਤੇ ਚੰਗਾ ਹੀ ਦੂਸਰਿਆਂ ਨੂੰ ਪਰੋਸੋ ਤਾਂ ਕਿ ਸਾਰਿਆਂ ਦੀ ਸਿਹਤ ਚੰਗੀ ਰਹੇ ਤੇ ਇਹ ਜਹਾਨ ਹੱਸਦਾ ਵਸਦਾ ਦਿਖਦਾ ਰਹੇ। ਬਹੁਤ ਬਹੁਤ ਸ਼ੁਕਰੀਆ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.